ਜਿਹੜਾ ਪਹਿਲਾਂ ਬੱਚਿਆਂ ਦਾ ਜਿਹੜਾ ਗਲਾ ਘੁੱਟਿਆ ਗਿਆ, ਗਲਾ ਘੁੱਟ ਕੇ ਉਹਨਾਂ ਨੂੰ ਮਾਰਿਆ ਗਿਆ, ਫਿਰ ਉਹਨਾਂ ਨੂੰ ਜਿਉਂਦੇ ਕਰਨ ਦਾ ਆਡੰਬਰ ਜਿਹੜਾ ਰਚਿਆ ਗਿਆ, ਫਿਰ ਉਹਨਾਂ ਦੇ ਵਿੱਚ ਬੱਲਬ ਜਗਾਏ ਗਏ, ਬੱਲਬ ਜਗਾ ਕੇ ਉਹਨਾਂ ਦੇ ਮੂੰਹ 'ਚ ਪਾਏ ਗਏ, ਮੂੰਹ 'ਚ ਪਾ ਕੇ ਫਿਰ ਕਹਿੰਦੇ ਵੀ ਹੁਣ ਇਹ ਜਵਾਕ ਆ ਜਿਹੜੇ ਬੱਲਬ ਦੇ ਪ੍ਰਕਾਸ਼ ਨਾਲ ਜਿਉਂਦੇ ਹੋਣਗੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਮੈਂ ਸੁਰਿੰਦਰਪਾਲ ਸਿੰਘ ਤੇ ਅੱਜ ਅਸੀਂ ਗੱਲਬਾਤ ਕਰਾਂਗੇ ਕੋਟ ਫੱਤਾ ਬਲੀ ਕਾਂਡ, ਜੋ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਮਾਰਿਆ ਗਿਆ, ਉਸ ਮਸਲੇ ਨੂੰ ਕਾਫੀ ਵਰ੍ਹੇ ਹੋ ਗਏ ਲੜਾਈ ਲੜ ਰਹੇ ਨੇ ਬਾਬਾ ਪਰਮਜੀਤ ਕੋਟ ਫੱਤਾ। ਤੇ ਅਸੀਂ ਗੱਲਬਾਤ ਕਰਾਂਗੇ, ਸਮਝਾਂਗੇ ਇਹਨਾਂ ਤੋਂ ਕਿ ਇਸ ਮਸਲੇ 'ਚ ਪੁਲਿਸ ਦੀ ਭੂਮਿਕਾ ਕੀ ਰਹੀ, ਕੀ ਬੱਚਿਆਂ ਨੂੰ ਇਨਸਾਫ ਮਿਲਿਆ ਤੇ ਜੋ ਬੱਚਿਆਂ ਦੇ ਮਾਤਾ ਪਿਤਾ ਜਾਂ ਦਾਦੀ ਦਾਦਾ ਉਹਨਾਂ ਦਾ ਕੀ ਰੋਲ ਸੀ। ਸਾਰੇ ਗੱਲਾਂ ਬਾਤਾਂ ਦੁਬਾਰੇ ਤੋਂ ਸ਼ੁਰੂ ਤੋਂ ਇਹਨਾਂ ਤੋਂ ਆਪਾਂ ਸੁਣਾਂਗੇ ਤੇ ਅੱਜ ਤੱਕ ਕੋਰਟ ਨੇ ਕੀ ਕਿਹਾ ਹੈ, ਅਫਸਰ ਕੀ ਕਹਿ ਰਹੇ ਆ, ਸਾਰੇ ਗੱਲਾਂ ਬਾਤਾਂ ਹੋਣਗੀਆਂ। ਸ਼ੁਰੂਆਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਸਤਿ ਸ੍ਰੀ ਅਕਾਲ ਜੀ।
ਖਾਲਸਾ ਵਾਹਿਗੁਰੂ। ਸਭ ਤੋਂ ਪਹਿਲਾਂ ਇਹ ਦੱਸੋ ਵੀ ਜਦੋਂ ਇਹ ਘਟਨਾ ਹੋਈ ਤੁਸੀਂ ਪਿੰਡ ਸੀਗੇ ਤੇ ਕਿੰਨੇ ਸਮੇਂ ਬਾਅਦ ਤੁਹਾਨੂੰ ਇਹ ਘਟਨਾ ਬਾਰੇ ਜਾਣਕਾਰੀ ਮਿਲੀ?
ਹਾਂਜੀ, ਮੈਂ ਉਹਦੇ ਪਿੰਡ ਸੀ ਸ਼ਾਮ ਨੂੰ ਬਾਅਦ 2 ਮਿੰਟਾਂ ਤੋਂ ਉੱਥੇ ਫੋਨ ਘਰ ਦੇ ਥੋੜੀ ਦੂਰ ਹੀ ਆ ਘਰ ਤੋਂ ਆਪਣੇ ਤੋਂ, ਮੈਂ ਉਹਦੀ ਵਗ ਗਿਆ।
ਹੂੰ। ਹੂੰ।
ਬਸ ਉਹ ਜਵਾਕ ਮੰਨ ਲਓ ਅਸੀਂ ਚੱਕੇ ਜਾ ਕੇ ਸਾਰਿਆਂ ਨੇ, ਦੋ ਜਵਾਕ ਸੀ, ਨਾਮਿਕਾ ਕੌਰ ਤੇ ਰਣਜੋਤ ਸਿੰਘ, ਭੈਣ ਭਰਾ।
ਕਿੰਨੇ ਜਵਾਕ ਸੀਗੇ? ਭੈਣ ਭਰਾ ਸੀਗੇ? ਅੱਛਾ, ਉਹ ਮਾਰਿਆ, ਉਹਨਾਂ ਨੂੰ ਮਾਰਿਆ ਕਿਉਂ ਗਿਆ?
ਮਾਰਿਆ ਬੱਚਿਆਂ ਦੀ ਇੱਕ ਭੂਆ ਸੀ ਅਮਨਦੀਪ ਕੌਰ, ਉਹਦੇ ਔਲਾਦ ਨਹੀਂ ਸੀਗੀ ਤੇ ਇਹ ਨਿਰਮਲ ਕੌਰ ਦਾ ਪਰਿਵਾਰ ਜਿਹੜਾ ਉਹ ਤੰਤਰਕ ਕੋਲ ਜਾਂਦਾ ਸੀ, ਲਖਵਿੰਦਰ ਸਿੰਘ ਲੱਖੀ ਕੋਲ, ਕਾਲਿਆਂ ਵਾਲੀ ਪਿੰਡ ਪੀਰਖਾਨੇ ਚ, ਜਿਹੜੇ ਸਾਡੇ ਪਿੰਡ ਵਾਲੇ ਸੀ, ਲਖਵਿੰਦਰ ਸਿੰਘ ਕੋਲ ਜਾਂਦੇ ਸੀ।
ਠੀਕ ਹੈ। ਅੱਛਾ, ਜਿਹੜੇ ਤੁਹਾਡੇ ਪਿੰਡ ਵਾਲੇ ਬੰਦੇ ਸੀ ਉਹ ਲਖਵਿੰਦਰ ਸਿੰਘ ਕੋਲ ਜਾਂਦੇ। ਹੂੰ।
ਤੇ ਉਹ ਬਸ ਉਹਨੇ ਇਹਨਾਂ ਨੂੰ ਮਗਰ ਲਾਇਆ ਤੇ ਉਹਨਾਂ ਨੇ ਲਖਵਿੰਦਰ ਸਿੰਘ ਲੱਖੀ ਨੇ ਕਿਹਾ, ਕਹਿੰਦਾ ਵੀ ਤੁਹਾਡੇ ਔਲਾਦ ਹੋ ਜਾਊਗੀ, ਇਹਨਾਂ ਬੱਚਿਆਂ ਦੀ ਬਲੀ ਦੇ ਦਿਓ।
ਹੂੰ। ਕਿੰਨਾ ਬੱਚਿਆਂ ਦੇ?
ਨਾਮਿਕਾ ਕੌਰ ਤੇ ਰਣਜੋਤ ਸਿੰਘ ਨਿਰਮਲ ਸਿੰਘ ਦਾ,
ਅੱਛਾ, ਜਿਨ੍ਹਾਂ ਦੇ ਔਲਾਦ ਹੈ ਨਹੀਂ ਸੀ ਉਹਨਾਂ ਦੇ ਬੱਚੇ ਕੀ ਲੱਗਦੇ ਸੀ?
ਉਹਨਾਂ ਦੇ ਭਤੀਜਾ ਭਤੀਜੀ ਸੀ, ਉਹਦੀ ਭੂਆ ਸੀ ਜਵਾਕਾਂ ਦੀ, ਉਹ ਸਕੀ ਭੂਆ ਸੀ।
ਅੱਛਾ। ਅੱਛਾ।
ਤੇ ਬਸ ਉਹ ਫਿਰ ਸਾਰਿਆਂ ਨੇ ਇਹਨਾਂ ਨੇ ਲਖਵਿੰਦਰ ਸਿੰਘ, ਅਮਨਦੀਪ ਕੌਰ, ਗਗਨਦੀਪ ਕੌਰ, ਰੋਜੀ ਕੌਰ, ਨਿਰਮਲ ਕੌਰ, ਜਸਪ੍ਰੀਤ, ਵਿੱਕੀ, ਇਹਨਾਂ ਦੇ ਮੁੰਡਿਆਂ ਨੇ ਸਾਰਿਆਂ ਨੇ ਉਹਦੇ ਰਾਤ ਨੂੰ ਪੂਰਾ ਸ਼ਾਮ ਦੇ ਨੂੰ ਮਤਲਬ 3-4 ਵਜੇ ਤੋਂ ਲੈ ਕੇ ਢੋਲ ਢਮੱਕੇ ਇਹਨਾਂ ਦੇ ਘਰੇ ਚੱਲ ਰਹੇ ਸੀਗੇ ਤੇ ਬਸ 5 ਵਜੇ ਤਾਂ ਇਹਨਾਂ ਨੇ ਨਿਬੇੜਤੀ ਕਹਾਣੀ ਜਵਾਕ ਜਿਹੜੇ ਮਤਲਬ ਉਹ ਮਤਲਬ ਇਹਨਾਂ ਨੇ ਜਿਹੜਾ ਪਹਿਲਾਂ ਬੱਚਿਆਂ ਦਾ ਜਿਹੜਾ ਗਲਾ ਘੁੱਟਿਆ ਗਿਆ, ਗਲਾ ਘੁੱਟ ਕੇ ਉਹਨਾਂ ਨੂੰ ਮਾਰਿਆ ਗਿਆ, ਫਿਰ ਉਹਨਾਂ ਨੂੰ ਜਿਉਂਦੇ ਕਰਨ ਦਾ ਆਡੰਬਰ ਜਿਹੜਾ ਰਚਿਆ ਗਿਆ, ਫਿਰ ਉਹਨਾਂ ਦੇ ਵਿੱਚ ਬੱਲਬ ਜਗਾਏ ਗਏ, ਬੱਲਬ ਜਗਾ ਕੇ ਉਹਨਾਂ ਦੇ ਮੂੰਹ 'ਚ ਪਾਏ ਗਏ, ਮੂੰਹ 'ਚ ਪਾ ਕੇ ਫਿਰ ਕਹਿੰਦੇ ਵੀ ਹੁਣ ਇਹ ਜਵਾਕ ਆ ਜਿਹੜੇ ਬੱਲਬ ਦੇ ਪ੍ਰਕਾਸ਼ ਨਾਲ ਜਿਉਂਦੇ ਹੋਣਗੇ।
ਕਿਵੇਂ ਮਾਰਿਆ ਗਿਆ, ਕੀ ਪਤਾ ਲੱਗਿਆ? ਹੂੰ। ਹੂੰ।
ਤੇ ਜਿਹੜੀ ਨਾਮਿਕਾ ਕੌਰ ਸੀ ਉਹ ਹਜੇ ਉਹ 'ਚ ਸਵਾਸ ਚੱਲ ਰਹੇ ਸੀ, ਉਹਨੂੰ ਪਿੰਡ ਦੇ ਕਿਸੇ RMP doctor ਕੋਲ ਚੱਕ ਕੇ ਲੈ ਕੇ ਗਏ ਤੇ ਫਿਰ ਉਹ ਕਹਿੰਦਾ ਵੀ
ਹੂੰ। ਜਦੋਂ ਬੱਚੇ ਮਰ ਗਏ ਸੀਗੇ ਉਹਨਾਂ ਦੇ ਮਾਤਾ ਪਿਤਾ ਉਹਦੇ ਕੋਲੇ ਸੀਗੇ?
ਬਿਲਕੁਲ ਜਿੰਨੇ ਦੋਸ਼ੀਆਂ ਨੂੰ ਸਜ਼ਾ ਹੋਈ ਆ ਸਾਰੇ ਦੋਸ਼ੀ ਮੌਜੂਦ ਸੀ।
ਅੱਛਾ, ਕੋਲੇ ਸੀ।
ਹਾਂ,
ਤਾਂ ਉਹ ਕਿਸ ਤਰ੍ਹਾਂ ਮਹਿਸੂਸ ਨਹੀਂ ਕਰ ਰਹੇ ਸੀਗੇ ਵੀ ਸਾਡੇ ਬੱਚੇ ਮਰ ਗਏ ਜਾਂ ਹੋਰ?
ਜਿਹੜਾ ਨਿਰਮਲ ਕੌਰ ਦੇ ਮੰਨਣ ਦੀ ਗੱਲ ਜਿਹੜੀ, ਤੇ ਉਹ ਕਹਿੰਦੀ ਵੀ ਪੁਲਿਸ ਕੋਲੇ ਮੰਨੀ ਜਿਹੜੀ ਉਹ ਨਾਮਿਕਾ ਕੌਰ ਦਾ ਜਿਹੜਾ ਗਲਾ ਘੁੱਟ ਨਿਰਮਲ ਕੌਰ ਨੇ ਕੁੱਟਿਆ ਆਪਦੀ ਪੋਤੀ ਦਾ, ਜਿਹੜਾ ਵਿੱਕੀ ਸਿੰਘ ਸੀ ਉਹਨੇ ਆਪਦੇ ਮੁੰਡੇ ਦਾ ਗਲਾ ਕੁੱਟਿਆ।
ਹੂੰ। ਉਹ ਅੱਛਾ। ਹੂੰ।
ਦੋਸ਼ੀ ਸਾਰੇ ਅੰਦਰ ਸੀ, ਪਰ ਜਿਹੜੇ ਜੁਰਮ ਜਿਨ੍ਹਾਂ ਨੇ ਕੀਤਾ ਉਹ ਇਹ ਦੋਨੇ ਸੀਗੇ।
ਠੀਕ ਹੈ।
ਲਖਵਿੰਦਰ ਸਿੰਘ ਲੱਖੀ ਦੇ ਕਹਿਣ ਤੇ ਕੀਤਾ,
ਹੂੰ। ਬੰਦੇ ਨੇ ਆਪਦਾ ਮੁੰਡਾ ਮਾਰਿਆ ਤੇ ਦਾਦੀ ਨੇ ਪੋਤੀ ਮਾਰੀ।
ਪੋਤੀ ਮਾਰੀ, ਬਿਲਕੁਲ ਗਲਾ ਘੁੱਟ ਕੇ ਮਾਰਿਆ।
ਹੂੰ। ਉਹ ਤੋਂ ਬਾਅਦ ਕੀ ਕਾਰਵਾਈ ਸ਼ੁਰੂ ਹੁੰਦੀ ਹੈ? ਤੁਸੀਂ ਪਹੁੰਚਦੇ ਹੋ, ਦੋ ਬੱਚਿਆਂ ਦੀ ਜਿਹੜੀ ਹੈ ਲੋਥ ਉੱਥੇ ਪਈ ਹੈ, ਉਹਦੇ ਬਾਅਦ ਕਿਸ ਤਰ੍ਹਾਂ ਪ੍ਰੋਸੈਸ ਚੱਲਦਾ ਹੈ?
ਪ੍ਰੋਸੈਸ ਤਾਂ ਉਦੋਂ ਸ਼ੁਰੂ ਹੋਇਆ ਫਿਰ ਮਤਲਬ ਨਿਰਮਲ ਕੌਰ ਇੱਕ ਇਹ ਵੀ ਗੱਲ ਮੰਨੀ ਸੁਰਿੰਦਰ ਸਿੰਘ ਵੀ ਮੈਂ ਜਵਾਕ ਦੀਆਂ ਲੱਤਾਂ ਫੜ ਕੇ ਕੰਧ ਨਾਲ ਵੀ ਮਾਰੀਆਂ।
ਓਹੋ।
ਮਤਲਬ ਨਿਰਮਲ ਕੌਰ ਪੁਲਿਸ ਕੋਲੇ ਗੱਲ ਮੰਨੀ ਆ।
ਹੂੰ।
ਦਾਰੂ ਨਾਲ ਡੱਕਿਆ ਹੋਇਆ ਪਰਿਵਾਰ ਸੀ ਬਿਲਕੁਲ, ਕੋਈ ਮਤਲਬ ਨਿਰਮਲ ਕੌਰ ਦੇ ਸਰੀਰ ਦੇ ਉੱਤੇ ਕੋਈ ਵੀ ਕੱਪੜਾ ਨਹੀਂ ਸੀ।
ਅੱਛਾ।
ਹਾਂਜੀ, ਬਿਲਕੁਲ ਨਗਨ ਅਵਸਥਾ 'ਚ ਸੀ, ਬਿਲਕੁਲ ਨਗਨ ਅਵਸਥਾ 'ਚ। ਫਿਰ ਉਹਦੇ ਉੱਤੇ ਲੋਈ ਦਿੱਤੀ, ਫਿਰ ਗਵਾਂਢੀਆਂ ਦੀਆਂ ਬੀਬੀਆਂ ਆਈਆਂ, ਫਿਰ ਉਹਦੇ ਕੱਪੜੇ ਪਵਾਏ। ਸ਼ਰਾਬ ਨਾਲ ਡੱਕੇ, ਨਸ਼ੇ ਦੀ ਲੁੱਟ 'ਚ। ਨਿਰਮਲ ਕੌਰ ਆਪ ਸਾਰੇ ਗੁਨਾਹ ਕਬੂਲ ਕਰ ਰਹੀ ਹੈ, ਉਹਦੀ ਇੰਟਰਵਿਊ ਅੱਜ ਵੀ ਨੈੱਟ ਤੇ ਚੱਲ ਰਹੀ ਆ।
ਹੂੰ।
ਵੀ ਜਵਾਕ ਅਸੀਂ ਮਾਰੇ ਆ, ਘਬਰਾਉਣ ਦੀ ਲੋੜ ਨਹੀਂ, ਹੁਣ ਅਸੀਂ ਜਿਉਂਦੇ ਕਰਾਂਗੇ, ਅੱਜ ਵੀ ਕਹਿ ਰਹੀ ਹੈ।
ਹੂੰ।
ਪੁਲਿਸ ਦੀ ਜਿਹੜੀ ਭੂਮਿਕਾ ਉਹ ਬਹੁਤ ਢਿੱਲੀ ਰਹੀ ਅੱਜ ਤੱਕ।
ਹੂੰ।
8 3 2017 ਤੋਂ ਲੈ ਕੇ।
ਤੁਸੀਂ ਫਿਰ ਸੰਬੰਧਿਤ ਥਾਣੇ ਕੋਲੇ ਗਏ? ਜਿਹੜਾ ਹੂੰ ਹੂੰ
ਬਿਲਕੁਲ, ਅਸੀਂ ਫੋਨ ਕੀਤੇ, ਸੰਬੰਧਿਤ SHO ਆਇਆ ਕ੍ਰਿਸ਼ਨ ਕੁਮਾਰ, DSP ਆਇਆ 8/3/2017 ਨੂੰ।
ਹੂੰ।
ਤੇ ਸਾਰਾ ਫਿਰ ਉਹ ਲਾਸ਼ਾਂ ਜਿਹੜੀਆਂ ਡੈੱਡ ਬੋਡੀਆਂ ਸੀ ਬੱਚਿਆਂ ਦੀਆਂ, ਉਹ ਸਰਕਾਰੀ ਹਸਪਤਾਲ 'ਚ ਗੁਰਪ੍ਰੀਤ ਸਿੰਘ SI ਛੱਡ ਕੇ ਗਿਆ ਤੇ ਦੂਜੇ ਦਿਨ ਅਗਲੇ ਦਿਨ 5 ਵਜੇ ਸ਼ਾਮ ਨੂੰ ਸੰਸਕਾਰ ਹੋਇਆ ਜਵਾਕਾਂ ਦਾ।
ਕਿਹਦੇ ਕਿਹਦੇ ਖਿਲਾਫ ਮਾਮਲਾ ਦਰਜ ਹੋਇਆ ਸੀਗਾ?
ਨਿਰਮਲ ਕੌਰ ਦੇ ਤੇ ਲਖਵਿੰਦਰ ਸਿੰਘ ਲੱਖੀ ਦੇ, ਜਸਪ੍ਰੀਤ ਸਿੰਘ ਦੇ, ਵਿੱਕੀ ਸਿੰਘ ਦੇ, ਅਮਨਦੀਪ ਕੌਰ, ਗਗਨਦੀਪ ਕੌਰ।
ਹੂੰ। ਮਤਲਬ ਬੱਚਿਆਂ ਦੇ ਮਾਤਾ ਪਿਤਾ ਦੇ ਖਿਲਾਫ, ਦਾਦੀ ਦੇ ਖਿਲਾਫ, ਤੇ ਜਿਹੜਾ ਇੱਕ ਦੋ ਭੂਆ ਸੀਗੀਆਂ, ਇੱਕ ਚਾਚੇ ਦੇ, ਇੱਕ ਜਿਹੜਾ ਉਹ ਸੀਗਾ ਬਾਬਾ ਆਪਦੇ ਲੱਖੀ।
ਹਾਂ, ਦਾਦੀ ਦੇ ਖਿਲਾਫ, ਬਿਲਕੁਲ। ਦੋ ਭੂਆ ਦੇ ਖਿਲਾਫ, ਇੱਕ ਚਾਚੇ ਦੇ, ਇੱਕ ਪਿਓ ਦੇ, ਲਖਵਿੰਦਰ ਸਿੰਘ ਲੱਖੀ ਤੰਤਰ।
ਠੀਕ ਹੈ, ਜਿਹੜਾ ਇਹ ਸਾਰਾ ਮੇਨ ਹੈਗਾ।
ਇਹ FIR ਲਾਭ ਸਿੰਘ ਨੇ ਕਰਾਈ ਆ।
ਅੱਛਾ, ਲਾਭ ਸਿੰਘ ਕੌਣ ਹੈ?
ਜਿਹੜੀ FIR ਲਾਭ ਸਿੰਘ ਜਵਾਕਾਂ ਦੇ ਦਾਦੇ ਦਾ ਭਰਾ, ਉਹਦੇ ਵੱਲੋਂ FIR ਹੋਈ ਆ ਵੀ ਹਾਂ, ਵੀ ਇਹ ਬੰਦੇ ਨੇ ਸਾਡੇ ਜਵਾਕ ਇਹਨੇ ਮਾਰੇ ਆ।
ਅੱਛਾ, ਦਾਦਾ। ਸਾਰਿਆਂ ਦੇ ਖਿਲਾਫ। ਹੂੰ
ਬਾਰ-ਬਾਰ ਲੱਖੀ ਤੰਤਰਕ ਉਹਦੀ ਇੰਟਰਵਿਊ ਆ, ਬਾਰ-ਬਾਰ ਕਹਿੰਦਾ ਲੱਖੀ ਤੰਤਰਕ ਪਹਿਲਾਂ ਵੀ ਸਾਡੇ ਘਰੇ ਆਉਂਦਾ ਸੀ ਤੇ ਇਹ ਵੀ ਉਹਦੇ ਕੋਲ ਜਾਂਦੇ ਸੀ।
ਹੂੰ।
ਉਹਦੇ ਵੱਲੋਂ FIR ਹੋਈ ਆ।
ਇਹ ਮਰ ਕੇ ਕਈ ਦਿਨ ਬੀਤ ਗਏ, ਫਿਰ ਵੀ ਉਹਦੇ ਮਾਤਾ ਪਿਤਾ ਨੂੰ, ਬੱਚਿਆਂ ਨੂੰ ਅਹਿਸਾਸ ਨਹੀਂ ਹੋਇਆ ਵੀ ਸਾਡੇ ਬੱਚੇ ਮਾਰ।
ਬਿਲਕੁਲ ਬਿਲਕੁਲ ਨਹੀਂ ਹੋਇਆ। ਸਾਨੂੰ ਨਹੀਂ, ਸਜ਼ਾ ਹੋਣ ਤੱਕ ਨਹੀਂ ਹੋਇਆ।
ਹੂੰ।
ਕਿਸੇ ਨੂੰ ਕੋਈ ਉਹਨਾਂ ਦੀ ਬਾਹਲੀ ਮਤਲਬ ਬੋਝ ਨਹੀਂ ਸੀ ਵੀ ਸਾਡੇ ਯਾਰ ਜਵਾਕ।
ਮਾਮਲਾ ਦਰਜ ਹੋਣ ਤੋਂ ਬਾਅਦ ਕਿਹੜੇ ਕਿਹੜੇ ਬੰਦੇ ਫੜੇ ਗਏ? ਸਾਰੇ ਫੜੇ ਗਏ ਸੀਗੇ?
ਲਖਵਿੰਦਰ ਸਿੰਘ ਲੱਖੀ ਤੋਂ ਬਿਨਾਂ ਸਾਰੇ ਬਾਕੀ ਫੜੇ ਗਏ ਸੀ।
ਤੇ ਲਖਵਿੰਦਰ ਸਿੰਘ ਲੱਖੀ ਅੱਜ ਤੱਕ ਨਹੀਂ ਫੜਿਆ ਗਿਆ?
ਅੱਜ ਤੱਕ। ਮਤਲਬ ਪਹਿਲਾਂ ਉਹ ਜਦੋਂ ਉਹਦੇ ਖਿਲਾਫ ਬਹੁਤ ਸੰਘਰਸ਼ ਕਰਕੇ ਉਹਦਾ ਪਰਚੇ 'ਚ ਨਾ ਹੋਇਆ, ਉਸ ਤੋਂ ਬਾਅਦ ਲੰਮੀ ਲੜਾਈ ਲੜੀ, ਉਹ 319 ਦੀ, ਮਤਲਬ 319 ਦੀ ਐਪਲੀਕੇਸ਼ਨ ਲਾ ਕੇ ਉਹਨੂੰ ਬੁਲਾਇਆ।
ਹੂੰ। ਹੂੰ।
ਫਿਰ ਉਹ ਉਹਦੀ ਨਾਲ ਦੀ ਨਾਲ ਉਹਦੀ ਜ਼ਮਾਨਤ ਹੋ ਗਈ ਹਾਈ ਕੋਰਟ ਤੋਂ।
ਹੂੰ।
319 ਦੀ ਐਪਲੀਕੇਸ਼ਨ ਲਾ ਕੇ ਉਹਦੀ ਜ਼ਮਾਨਤ ਹੋ ਗਈ।
ਹੂੰ।
ਜ਼ਮਾਨਤ ਤੋਂ ਬਾਅਦ ਸੰਘਰਸ਼ ਜਾਰੀ ਰਿਹਾ। ਸੰਘਰਸ਼ ਦੇ ਵਿੱਚ 7 ਸਾਲਾਂ ਦੇ ਵਿੱਚ ਉਹਨੂੰ ਸਜ਼ਾ ਕਰਾਈ।
ਹੂੰ।
ਲਖਵਿੰਦਰ ਸਿੰਘ ਲੱਖੀ ਤੰਤਰਕ ਨੂੰ 7 ਸਾਲ ਸੰਘਰਸ਼ ਕਰਕੇ ਸਾਰੇ ਭੱਜ ਭੁੱਜ ਗਏ ਸੀ। ਇਹਦੇ 'ਚ ਕੋਈ ਸਾਡੇ ਜਿਹੜੇ ਸੰਗੀ ਸਾਥੀ ਸੀ ਨਾਲ ਦੇ, ਤਰਕਸ਼ੀਲ ਸੁਸਾਇਟੀਆਂ ਜਾਂ ਕਿਸਾਨ ਜਥੇਬੰਦੀਆਂ ਤਕਰੀਬਨ ਭੱਜ ਗਈਆਂ। ਕੱਲਾ ਸਰਜੀਤ ਫੂਲ ਤੇ ਇੱਕ ਬਲਜਿੰਦਰ ਕੋਟਪੁਰਾ। ਸਰਜੀਤ ਫੂਲ ਵੀ ਸਮੇਂ ਨਾਲ ਆਉਂਦੇ ਸੀ, ਚਲੋ ਉਹਨਾਂ ਦਾ ਵੱਡਾ ਹੈਗਾ।
ਇੱਕ ਤੁਸੀਂ ਪਹਿਲਾਂ ਸ਼ੁਰੂ ਚ ਕਾਫੀ ਲੋਕ ਸੀ।
ਕਾਫੀ ਲੋਕ ਸੀਗੇ, ਹਾਂ, ਸਾਰੇ ਭੱਜ ਗਏ।
ਅੱਛਾ, ਕਿਸਾਨ ਜਥੇਬੰਦੀਆਂ ਵੀ ਸੀਗੀਆਂ, ਤਰਕ ਸੁਸਾਇਟੀ ਵੀ ਸੀ।
ਬਿਲਕੁਲ।
ਪਿੱਛੇ ਹਟਣ ਦਾ ਉਹਨਾਂ ਦਾ ਕੀ ਕਾਰਨ ਰਿਹਾ ਫਿਰ?
ਉਹ ਸਮਝੋ ਬਾਹਰ ਇੰਨਾ ਲੰਮਾ ਸਮਾਂ ਤਕਰੀਬਨ ਜਿਹੜੇ ਇਹ ਕੇਸ ਇਕੱਠੇ ਹੋ ਕੇ ਸਾਂਝੇ ਤੌਰ ਤੇ ਲੜੇ ਜਾਂਦੇ, ਸਿਰੇ ਤਾਂ ਹੀ ਨਹੀਂ ਚੜ੍ਹਦੇ, ਮਤਲਬ ਛੱਡੇ ਛੁੱਡੇ ਜਾਂਦੇ ਹੁੰਦੇ ਆ ਇਹ ਵਿੱਚ।
ਉਹ ਜਿਹੜੇ ਦੋਸ਼ੀ ਮੇਨ ਸੀਗੇ ਸਣੇ ਲਖਵਿੰਦਰ ਸਿੰਘ, ਤੇ ਉਹਨੂੰ ਕਿੰਨੇ ਸਮੇਂ ਬਾਅਦ ਪੁਲਿਸ ਨੇ ਫੜ ਲਿਆ ਸੀ? ਲਖਵਿੰਦਰ ਸਿੰਘ ਤਾਂ ਬਾਅਦ ਚ ਫੜਿਆ ਸੀ, ਦੂਜੇ ਸੀਗੇ ਉਹਨਾਂ ਨੂੰ ਨਾਲ ਹੀ ਫੜ ਲਿਆ।
ਦੂਜੇ ਦਾ ਉਹਦੀ ਨਾਲ ਦੀ ਨਾਲ ਹੀ ਫੜਦਾ, ਉਹਦੇ ਸ਼ਾਮ ਨੂੰ ਹੀ ਫੜ ਲਿਆ ਸੀ।
ਕਿੰਨੀ ਕਿੰਨੀ ਸਜ਼ਾ ਹੋਈ ਉਹਨਾਂ ਨੂੰ ਜੀ?
ਉਹਨਾਂ ਨੂੰ 20-20 ਸਾਲ ਹੋਈ ਆ।
ਅੰਦਰ ਹੀ ਆ ਹੁਣ?
ਅੰਦਰ ਆ।
ਅੱਛਾ, 17 ਦਾ ਮਾਮਲਾ ਅੰਦਰ ਆ ਹੁਣ।
ਅੰਦਰ ਆ।
ਤੇ ਲਖਵਿੰਦਰ ਸਿੰਘ ਨੂੰ ਨਾ ਫੜਨ ਦਾ ਕੀ ਕਾਰਨ ਰਿਹਾ?
ਲਖਵਿੰਦਰ ਸਿੰਘ ਪਹਿਲਾਂ ਵੀ ਪੈਸੇ ਦੇ ਜ਼ੋਰ ਤੇ ਨਿਕਲਿਆ। ਪਹਿਲਾਂ ਉੱਤੇ ਪਰਚਾ ਦਿੱਤਾ, ਫਿਰ ਉਹਨੂੰ ਕੱਢਿਆ। ਮਤਲਬ ਪਹਿਲਾਂ ਪਰਚਾ ਦੇਤਾ, ਫਿਰ ਉਹਨੂੰ ਕੱਢਤਾ ਪੁਲਿਸ ਨੇ, ਬੇਗੁਨਾਹ ਕਰਤਾ, FIR discharge ਕਰਤੀ ਉਹਦੇ ਖਿਲਾਫ।
ਅੱਛਾ।
ਹਾਂ, ਬਹੁਤ ਵੱਡੀ ਗੱਲ ਹੈ ਇਹ।
ਉਹ ਪੁਲਿਸ ਨੇ ਕੋਈ ਜਾਂਚ ਕਮੇਟੀ ਬਣਾਈ ਜਾਂ ਉੱਤੇ ਹੀ ਕਰਤਾ?
ਉਹ ਜਾਂਚ ਕਮੇਟੀ, ਦੋ ਬੰਦਿਆਂ ਦੀ ਜਾਂਚ ਕਮੇਟੀ ਸੀ, ਕੱਢਤਾ ਬਸ।
ਲੋਕਲ ਥਾਣੇ ਵਾਲੇ ਬਣਾਉਂਦੇ ਸੀ ਕਿ ਕੋਈ DSP level ਦੀ?
DSP level ਦੇ ਜਾਂ IG level ਦੇ ਆਰਡਰ, ਉਹਦੇ ਸਾਰੀ ਫਾਈਲ ਹੈਗੀ ਮੇਰੇ ਕੋਲ। ਤੇ ਉਹ ਕੱਢਤਾ।
ਵੀ ਜਿਹੜਾ ਤੁਹਾਡੇ ਥਾਣਾ ਕੋਟਫੱਤੇ ਦਾ 2017 ਤੋਂ 25 ਤੱਕ ਜਿਹੜਾ ਰੋਲ ਰਿਹਾ, ਉਹ ਬਹੁਤਾ ਚੰਗਾ ਨਹੀਂ ਰਿਹਾ।
ਨਹੀਂ ਰਿਹਾ, ਅੱਜ ਤੱਕ ਨਹੀਂ ਰਿਹਾ। ਹੁਣ ਤੁਸੀਂ ਦੇਖੋ ਵੀ ਸਜ਼ਾ ਕਰਾਈ, ਭੱਜਿਆ, ਤਾਂਤਰਿਕ ਹੁਣ ਪਰੋਲ ਆਇਆ, ਟਰਮ ਬੇਲ ਲਈ ਉਹਨੇ ਆਪਦੀ ਮਾਂ ਦੇ ਮੈਡੀਕਲ ਨਾਲ ਲਾ ਕੇ, ਤੇ ਅੱਜ ਫਿਰ ਭੱਜ ਗਿਆ ਉਹ।
ਕਾਹਦੀ ਬੇਲ ਲਈ, ਕਿਵੇਂ ਲਈ?
ਟਰਮ ਉਹਦੀ ਮਾਂ ਕਹਿੰਦਾ ਮੇਰੀ ਮਾਂ ਦੇ ਬੱਚੇਦਾਨੀ 'ਚ ਕੈਂਸਰ ਆ, ਮੈਂ ਇਹਦਾ ਇਲਾਜ ਕਰਾਉਣਾ, ਮੇਰੇ ਘਰੇ ਪਰਿਵਾਰ ਦੇ ਵਿੱਚ ਕੋਈ ਹੋਰ ਨਹੀਂ ਹੈਗਾ, ਨਹੀਂ ਇਲਾਜ ਕਰਾਉਣਾ। ਟਰਮ ਬੇਲ ਹਾਈ ਕੋਰਟ ਤੋਂ ਲੈਤੀ, ਅੱਜ ਤੱਕ ਮੁੜ ਕੇ ਉਹ ਕੋਰਟ 'ਚ ਪੇਸ਼ ਨਹੀਂ ਹੋਇਆ, 2 ਸਾਲ ਹੋ ਗਏ। ਸੰਘਰਸ਼ ਤਾਂ ਹਜੇ ਵੀ ਜਾਰੀ ਆ।
ਤੁਸੀਂ ਤਾਂ ਲੜਾਈ ਲੜ ਰਹੇ ਹੋ, ਕੌਣ ਹੈ ਵੈਸੇ, ਕਿੱਥੋਂ ਦਾ ਰਹਿਣ ਵਾਲਾ, ਕੀ ਕੰਮ ਧੰਦਾ ਹੈ ਬੰਦੇ ਲਖਵਿੰਦਰ?
ਲਖਵਿੰਦਰ ਸਿੰਘ ਲੱਖੀ, ਪਹਿਲਾਂ ਇਹ ਲੱਕੜ ਪਰਜਾਪਤ ਘੁਮਿਆਰਾਂ ਦਾ ਮੁੰਡਾ। ਪਹਿਲਾਂ ਇਹ ਲੱਕੜ ਦਾ ਮਿਸਤਰੀ ਸੀਗਾ। ਉਸ ਤੋਂ ਬਾਅਦ ਇਹ ਪ੍ਰਾਪਰਟੀ ਡੀਲਰ ਦਾ ਕੰਮ ਕਰਿਆ ਤੇ ਫਿਰ ਉਹਨੇ ਆਹ ਜਿਹੜਾ ਬਾਬਾ ਬਣਿਆ ਮੁੱਛਾਂ ਵਾਲਾ।
ਅੱਛਾ।
ਇਹਦੇ ਚੋਂ ਬਹੁਤ ਕਾਮਯਾਬ ਹੋਇਆ।
ਕਿਹੜੇ ਪਿੰਡ ਦਾ?
ਇਹ ਦਾਦੂ ਪਿੰਡ ਦਾ ਰਹਿੰਦਾ, ਕਾਲਿਆਂ ਵਾਲੀ।
ਅੱਛਾ।
ਹਾਂ, ਚੰਗੀ ਜ਼ਮੀਨ ਦਾ ਜਾਇਦਾਦ ਬਣਾਈ ਇਹਨੇ, ਬਹੁਤ ਠੱਗੀਆਂ ਮਾਰੀਆਂ ਤਾਂਤਰਿਕ ਚੋਂ ਬਹੁਤ ਜ਼ਿਆਦਾ।
ਤਾਂਤਰਿਕ ਚੋਂ?
ਇਹਦੇ ਕੋਲੇ 2002 ਚ ਮੈਨੂੰ ਲੱਗਦਾ ਵੀ 2 ਕਿੱਲੇ ਜ਼ਮੀਨ ਹੋਣੀ ਆ, ਹੁਣ ਇਹਦੇ ਕੋਲੇ 15-16 ਕਿੱਲੇ ਜ਼ਮੀਨ ਆ। ਤੇ ਪਲਾਟ ਜਿਹੜੇ ਉੱਥੇ ਕਾਫੀ ਲਈ ਬੈਠਾ, ਤਾਂ ਬਹੁਤ ਠੱਗੀਆਂ ਮਾਰੀਆਂ ਨੇ।
ਤੇ ਅਦਾਲਤ ਤੁਸੀਂ ਕਿਹੜੇ ਸਾਲ ਗਏ ਹੋ? 17 ਦਾ ਇਹ ਕਾਂਡ ਹੈ, ਤੋਂ ਬਾਅਦ ਕਦੋਂ ਗਏ?
17 ਤੋਂ ਲੈ ਕੇ ਅਦਾਲਤ 'ਚ ਹੀ ਹੈ ਜੀ।
ਅੱਛਾ, ਅਦਾਲਤ 'ਚ ਹੀ ਵਗ ਗਏ।
ਅਦਾਲਤ 'ਚ ਹੀ ਆਉਂਦੇ ਬਈ।
ਅਦਾਲਤ ਨੇ ਫਿਰ ਕਿਹੜੇ ਕਿਹੜੇ ਬੰਦਿਆਂ ਨੂੰ ਬੁਲਾਇਆ? ਸੰਬੰਧਿਤ ਪੁਲਿਸ ਨੂੰ ਵੀ ਬੁਲਾਇਆ ਅਦਾਲਤ ਨੇ ਪਹਿਲਾਂ?
ਪਹਿਲਾਂ ਗਵਾਹੀਆਂ ਹੋ ਗਈਆਂ ਪੁਲਿਸ ਦੀਆਂ, ਪਰ ਨਲਾਇਕੀ ਨਾਲ ਹੀ ਹੋਈਆਂ। ਕ੍ਰਿਸ਼ਨ ਕੁਮਾਰ ਵਰਗਿਆਂ ਨੇ ਸਹੀ ਗਵਾਹੀਆਂ ਵੀ ਨਹੀਂ ਦਿੱਤੀਆਂ। ਮਤਲਬ ਉਹ ਕਹਿੰਦੇ ਇਹ ਪਾਕਿਸਤਾਨ 2017 ਦਾ ਵਾਕਾ ਹੀ ਹੈ ਨਹੀਂ, ਬੰਦੇ ਨਹੀਂ ਮਰੇ, ਜਵਾਕ ਨਹੀਂ ਮਰੇ 8 2017 ਨੂੰ ਤਾਂ। ਕਹਿੰਦਾ 9-3 ਦਾ ਵਾਕਾ।
ਤੁਸੀਂ ਬਾਈ ਬਲਜਿੰਦਰ ਸਿੰਘ ਕੋਟਭਲਾ ਨਾਂ ਲਿਆ ਜਾਂ ਸੁਰਜੀਤ ਫੂਲ ਲਿਆ, ਤੁਸੀਂ ਕਿਉਂ ਅੜੇ ਰਹੇ?
ਇਹ ਨਾ ਮੈਨੂੰ ਲੱਗਦਾ ਵੀ ਮੈਨੂੰ ਜਿਹੜਾ ਗਵਾਹ ਬਣਾਇਆ ਸੀ ਵਿੱਚ ਉਦੋਂ, ਤਾਂ ਮੈਨੂੰ ਹੋ ਸਕਦਾ ਵੇਚਣ ਵਾਸਤੇ ਬਣਾਇਆ ਹੋਵੇ, ਮੈਨੂੰ ਲੱਗਦਾ ਇਹ। ਤੇ ਪਰ ਜਦੋਂ ਜਦੋਂ ਇਹ ਕੇਸ 'ਚ ਵਿਚਰਦੇ ਰਹੇ, ਮਹਾਰਾਜ ਦੀ ਕਿਰਪਾ ਰਹੀ, ਸਤਿਗੁਰ ਸੱਚੇ ਪਾਤਸ਼ਾਹ ਦੀ, ਡੋਲਣ ਨਹੀਂ ਦਿੱਤਾ ਤੇ ਅਕਲ ਵੀ ਆਉਂਦੀ ਰਹੀ। ਜਿਵੇਂ ਜਿਵੇਂ ਵਿਚਰਦੇ ਰਹੇ, ਬੰਦਿਆਂ ਨਾਲ ਵਾਹ ਪੈਂਦੇ ਰਹੇ ਤੇ ਫਿਰ ਪਤਾ ਵੀ ਲੱਗਦਾ ਰਿਹਾ। ਉਸ ਤੋਂ ਬਾਅਦ ਫਿਰ ਅੜਨ ਦਾ ਕਾਰਨ ਇੱਕ ਤਾਂ ਨਿਆਣਿਆਂ ਨੂੰ ਇਨਸਾਫ ਦਿਵਾਉਣ ਦਾ ਹੋ ਗਿਆ ਸਭ ਤੋਂ ਵੱਡਾ ਕਾਰਨ। ਇਹਨਾਂ ਨੂੰ ਚਲੋ ਜਵਾਕਾਂ ਦਾ ਯਾਰ ਇਸ ਦੁਨੀਆ ਤੇ ਕੋਈ ਰਿਹਾ ਹੀ ਨਹੀਂ, ਕਿਉਂਕਿ ਜਿਨ੍ਹਾਂ ਨੇ ਉਹਨਾਂ ਨੂੰ ਪਾਲਿਆ ਪੋਸ਼ਿਆ, ਵੱਡਿਆ ਕੀਤਾ, ਬਹੁਤ ਪਿਆਰ ਨਾਲ ਉਹ ਪਰਿਵਾਰ ਰੱਖਦਾ ਸੀ, ਤੇ ਉਹਨਾਂ ਨੇ ਉਹ ਮਾਰਤੇ। ਤੇ ਫਿਰ ਇਨਸਾਫ ਇਹ ਹੋਇਆ, ਮਨ ਨੂੰ ਇਹ ਹੋਇਆ ਵੀ ਯਾਰ ਆਪਾਂ ਇਹਨਾਂ ਨੂੰ ਇਨਸਾਫ ਦਵਾਈਏ। ਚਲੋ ਉਹਨਾਂ ਦੀਆਂ ਜ਼ਿੰਦਗੀਆਂ ਤਾਂ ਹੋ ਹੀ ਗਈਆਂ, ਪਤਾ ਨਹੀਂ ਉਹਨੇ ਕੀ ਬਣਨਾ ਸੀ ਵਿਚਾਰਿਆਂ ਨੇ। ਚਲੋ ਲਿਖਤ ਸੀ ਉਹਨਾਂ ਦੀ, ਜਿੱਦਾਂ ਮਹਾਰਾਜ ਨੇ ਲਿਖਤੀ ਉਹਨਾਂ ਦੀ, ਹੋ ਗਿਆ। ਇਹਦੇ ਨਾਲ ਇੱਕ ਤਾਂ ਇਹ ਹੋ ਗਿਆ ਵੀ ਲੋਕਾਂ ਨੂੰ ਸੇਧ ਮਿਲੂਗੀ ਥੋੜੀ ਬਹੁਤੀ, ਵੀ ਇਹ ਹੋ ਸਕਦਾ ਕੰਮ ਬਲੀਆਂ ਵਾਲਾ ਜਿਹੜਾ ਆਮ ਆਪਣੇ ਚੱਲ ਰਿਹਾ ਇੰਡੀਆ 'ਚ, ਭਾਰਤ 'ਚ ਵੀ ਇਹ ਬੰਦ ਹੋ ਜੇ, ਕਿਸੇ ਨੂੰ ਮਾੜੀ ਮੋਟੀ ਸੇਧ ਮਿਲੇ। ਉਸ ਤੋਂ ਬਾਅਦ ਵੀ ਇਹ ਚੱਲਦਾ ਹੀ ਆ, ਨਿਰੰਤਰ ਜਾਰੀ ਆ, ਹਨਾ।
ਇਹ ਤੁਹਾਨੂੰ ਕਿਸ ਤਰ੍ਹਾਂ ਚੀਜ਼ਾਂ ਦਾ ਸਾਹਮਣਾ ਕਰਨਾ ਪਿਆ ਇਹ ਸਾਲਾਂ 'ਚ, 7-8 ਸਾਲ ਹੋ ਗਏ, ਕੋਈ ਪ੍ਰੈਸ਼ਰ, ਧਮਕੀ, ਹੋਰ ਚੀਜ਼ਾਂ ਦਾ ਕੁਝ?
ਧਮਕੀਆਂ ਬਈ ਸੁਰਿੰਦਰਪਾਲ ਉਦੋਂ ਤੋਂ ਹੀ ਮਿਲ ਰਹੀਆਂ ਨੇ। ਇਹ ਤਾਂ ਮਹਾਰਾਜ ਦੀ ਕਿਰਪਾ ਰਹੀ, ਚਲੋ ਡਰੇ ਨਹੀਂ, ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਰਹੀ, ਸ਼ਹੀਦ ਸਿੰਘਾਂ ਦਾ ਪਹਿਰਾ ਰਿਹਾ, ਉਹਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਰਹੇ, ਮਹਾਰਾਜ ਬਲ ਬਖਸ਼ਿਓ। ਰਹਿ ਵੀ ਇਕੱਲੇ ਨੂੰ ਇਕੱਲੇ ਹੀ ਗਏ, ਮੈਂ ਤੇ ਬਜਿੰਦਰ ਭਾਰੇ ਕੋਟ ਭਾਰੇ ਰਹਿ ਗਏ, ਹੋਰ ਵੀ ਰਿਹਾ ਹੀ ਨਹੀਂ ਨਾ। ਸੁਰਜੀਤ ਕਪੂਰ ਜੀ ਤਾਂ ਕਦੇ ਆਉਂਦੇ ਸੀ ਵਿਚਾਰੇ, ਇੱਕ ਅੱਧਾ ਬੰਦਾ ਉਹਨਾਂ ਦਾ ਜ਼ਰੂਰ ਆਉਂਦਾ ਰਹਿੰਦਾ ਤਰੀਕ ਤੇ, ਤੇ ਫਿਰ ਜਮਾਂ ਹੀ ਇਕੱਲੇ ਨੂੰ ਇਕੱਲਾ ਹੋ ਗਏ। ਇਹੋ ਜਿਹੇ ਹਾਲਾਤ ਹੋਏ ਵੀ ਸਾਨੂੰ ਇੱਕ ਵਾਰੀ ਸੀਆਈ ਦੇ ਵਿੱਚ 2 ਜਿਹੜੀ ਸੀਆਈ ਉਹਦੇ ਇੰਚਾਰਜ ਨੇ ਬੁਲਾਇਆ ਮੈਨੂੰ, ਫੋਨ ਕਰਿਆ। ਮੈਨੂੰ ਕਹਿੰਦਾ ਵੀ ਕੰਮ ਹੈ ਮੈਨੂੰ ਤੇ ਤੁਸੀਂ ਥਾਣੇ ਆਓ, ਸੀਆਈ ਆਓ। ਮੈਂ ਕਿਹਾ ਜੀ ਕੋਈ ਬਲੀ ਕਾਂਡ ਦੇ ਸੰਬੰਧ 'ਚ ਤਾਂ ਨਹੀਂ ਕੰਮ? ਕਹਿੰਦਾ ਵੀ ਨਹੀਂ, ਕੋਈ ਹੋਰ ਕੰਮ ਹੈ, ਜੇ ਹੁਣ ਟਾਈਮ ਆ ਤਾਂ ਹੁਣ ਆਓ, ਨਹੀਂ ਕੱਲ ਨੂੰ ਆਓ। ਮੈਂ ਕਿਹਾ ਵੀ ਠੀਕ, ਕੱਲ ਨੂੰ ਆਉਣੇ ਆ ਜੀ। ਮੈਂ ਤੇ ਬਿੰਦਰ ਭਾ ਦੋਨੇ ਸੀਗੇ। ਬਸ ਫਿਰ ਮੈਂ ਸੀਆਈ ਅੰਦਰ ਤੇ ਬਾਹਰ ਇਕੱਲਾ, ਮੇਰਾ ਫੋਨ ਇਹਦੇ ਕੋਲੇ ਹਨਾ, ਵੀ ਇਹ ਉਡੀਕਦਾ ਰਹਿੰਦਾ ਵੀ ਮੁੜ ਕੇ ਆਉਣ ਦੇਣਗੇ ਕਿ ਜਾਂ ਨਹੀਂ। ਉਹ ਅਸੀਂ ਗਏ ਅੰਦਰ, ਮੈਂ ਕਿਹਾ ਵੀ ਦੱਸੋ ਜੀ ਤੁਸੀਂ ਬੁਲਾਇਆ, ਤੇ ਕਹਿੰਦਾ ਵੀ ਉਹ ਕੀ ਕੇਸ ਦਾ ਕੀ ਸਟੇਟਸ ਆ, ਆਪਦੀ ਭਾਸ਼ਾ 'ਚ ਮੈਨੂੰ ਕਹਿੰਦਾ ਉਹ ਇੰਚਾਰਜ। ਮੈਂ ਕਿਹਾ ਜੀ ਕਿਹੜੇ ਦਾ? ਕਹਿੰਦਾ ਬਲੀ ਖਾਨ ਵਾਲੇ ਦਾ। ਮੈਂ ਕਿਹਾ ਜੀ ਮੈਂ ਉਹਦੇ ਸੰਬੰਧ 'ਚ ਕੋਈ ਗੱਲ ਹੀ ਨਹੀਂ ਕਰਨੀ। ਕਹਿੰਦਾ ਉੱਥੇ ਬੈਠ, ਮੇਰਾ ਹਾਲੇ ਕੀ ਉਹ ਮੈਨੂੰ ਜਾਣਦਾ ਸੀ ਬੰਦਾ, ਮੇਰੇ ਪਿੰਡ ਵੀ ਰਹਿ ਕੇ ਗਿਆ। ਕਹਿੰਦਾ ਇੱਥੇ ਬੈਠ ਕੇ ਗੱਲ ਕਰੋ। ਮੈਂ ਕਿਹਾ ਜੀ ਦੱਸੋ। ਕਹਿੰਦਾ ਵੀ ਉਹਦੀ ਗਵਾਹੀ ਤੁਹਾਡੀ। ਮੈਂ ਕਿਹਾ ਹਾਂ। ਉਹ ਪੁਲਿਸ ਦੀ ਮੈਨੂੰ ਉਸ 'ਚ ਬੋਲਿਆ, ਮਤਲਬ ਜਿਹੜੀ ਲਿਹਾਜ਼ ਜਾਂ ਮੈਨੂੰ ਜਾਣਦਾ ਸੀ, ਉਹ ਭਾਸ਼ਾ ਨਹੀਂ ਸੀ ਉਹਦੇ ਵਾਲੀ ਉਹਦੀ। ਮੈਨੂੰ ਕਹਿੰਦਾ ਵੀ ਉਹਦੇ 'ਚ ਗਵਾਹੀ ਨਹੀਂ ਦੇਣੀ ਆਪਾਂ। ਮੈਂ ਕਿਹਾ ਜੀ ਕਿਉਂ? ਕਹਿੰਦਾ ਵੀ ਕਿਉਂ ਦਾ ਮਤਲਬ ਨਹੀਂ, ਸਵਾਲ ਥੋੜਾ ਵੀ ਕਿਉਂ। ਤੇ ਕਹਿੰਦਾ ਵੀ ਉਹਦੀ ਗਵਾਹੀ ਨਹੀਂ ਦੇਣੀ। ਮੈਂ ਕਿਹਾ ਜੀ, ਮੈਂ ਸੋਚਿਆ, ਕਹਿੰਦਾ ਵੀ ਆ ਚਿੱਟਾ ਪਰਚਾ ਦੂੰ ਤੇਰੇ ਤੇ, ਚਿੱਟੇ ਦਾ।
ਅੱਛਾ।
ਹਾਂ, ਆ ਚਿੱਟਾ ਪਿਆ, ਕਹਿੰਦਾ ਪਰਚਾ ਦੂੰ ਤੇਰੇ ਤੇ। ਪਤਾ ਨਹੀਂ ਕੀ ਸੀ ਲਿਫਾਫੇ 'ਚ, ਮੈਨੂੰ ਨਹੀਂ ਪਤਾ। ਤੇ ਜਾਣ ਵੇਲੇ ਮੈਨੂੰ ਦੁੱਧ ਪਿਆ, ਕਹਿੰਦਾ ਫੀਮ ਖਾ ਲਓ। ਮੈਂ ਕਿਹਾ ਜੀ ਮੈਂ ਤਾਂ ਖਾਂਦਾ ਨਹੀਂ। ਮੈਂ ਕਿਹਾ ਵੀ ਨਹੀਂ, ਮੈਂ ਖਾਣੀ ਨਹੀਂ। ਕਹਿੰਦਾ ਖਾ ਲਓ। ਮੈਂ ਕਿਹਾ ਇਹ ਕਿਹੜਾ ਮਾੜੀ? ਮੈਂ ਕਿਹਾ ਵੀ ਮੈਂ ਛੱਡਦੀ ਨਹੀਂ ਉਦੋਂ, ਮੈਂ ਖਾਣੀ ਨਹੀਂ। ਤੇ ਦੁੱਧ ਦਾ ਕੱਪ ਆਇਆ ਮੈਨੂੰ ਤੇ ਕਹਿੰਦਾ ਵੀ ਆ ਪਰਚਾ, ਚਿੱਟੇ ਦਾ ਪਰਚਾ ਦੇ ਦਿੰਦੇ।
ਤੁਸੀਂ ਕੀ ਬੋਲੇ ਫਿਰ ਗਵਾਹੀ ਬਾਰੇ?
ਮੈਂ ਕਿਹਾ ਜੀ ਠੀਕ ਹੈ, ਨਹੀਂ ਦਿੰਦੇ।
ਠੀਕ ਹੈ, ਤੁਸੀਂ ਆ ਗਏ।
ਮੈਂ ਫਿਰ ਵਾਪਸੀ ਆਉਣਾ ਸੀ ਨਾ। ਉਸ ਤੋਂ ਬਾਅਦ ਫਿਰ ਰਿਪੋਰਟ ਕਰਾਂ, ਮੈਨੂੰ ਕਹਿੰਦਾ ਹੁਣ, ਮੈਂ ਕਿਹਾ ਵੀ ਤੂੰ ਜਾ, ਤੂੰ ਆਪਦਾ ਦੇਖ, ਮੈਂ ਆਪਦਾ ਦੇਖਦਾ। ਫਿਰ ਮੇਰਾ ਇੱਕ ਦੋਸਤ ਪਿੰਡੋਂ ਮੁੰਡਾ ਹੋਰ ਆ ਸ਼ਨੀ, ਮੈਂ ਉਹਨੂੰ ਫੋਨ ਕੀਤਾ, ਮੈਂ ਕਿਹਾ ਵੀ ਆ ਜਾ। ਫਿਰ ਅਸੀਂ ਉਹਦੀ ਰਿਸ਼ਤੇਦਾਰੀ 'ਚ ਰਹੇ, ਤਰੀਕ 'ਚ 2 ਦਿਨ ਰਹਿੰਦੇ ਸੀ, ਗਵਾਹੀ 'ਚ ਮੇਰੀ 'ਚ 2 ਦਿਨ ਰਹਿੰਦੇ ਸੀ।
ਪਹਿਲੀ ਗਵਾਹੀ ਦੀ ਗੱਲ ਹੈ?
ਹਾਂ, ਜਦੋਂ ਪਹਿਲੀ ਗਵਾਹੀ ਹੋਈ ਤੇ ਫਿਰ ਮੈਨੂੰ ਉਹਨਾਂ ਨੇ ਕਿਹਾ, ਕਹਿੰਦੇ ਵੀ ਤਾਂਤਰਿਕ ਦੇ ਵਕੀਲ ਨੂੰ ਮਿਲ ਜਾ ਕੇ। ਤੇ ਕਰਮਿੰਦਰ ਸਿੰਘ ਸੋਢੀ ਵਕੀਲ ਸੀਗਾ ਪਹਿਲਾਂ ਤਾਂਤਰਿਕ।
ਅੱਛਾ।
ਮੈਂ ਉਹਨਾਂ ਨੂੰ ਮਿਲਿਆ ਵੀ ਜਾ ਕੇ, ਤੇ ਮੈਂ ਉਹਨੂੰ ਮਿਲਿਆ, ਚਲੋ ਮੇਰੀ ਗੱਲਬਾਤ ਨਹੀਂ, ਉੱਠ ਕੇ ਬਾਗੇ ਹੋ ਤੇ ਉਹਦਾ ਮੁਨਸ਼ੀ ਕਹਿੰਦਾ ਵੀ ਉਹ ਹੈ ਨਹੀਂ ਗੇ, ਚਲੋ ਵਧੀਆ ਹੋ ਗਿਆ। ਕਹਿੰਦਾ ਵੀ ਜਿਵੇਂ ਉਹ ਕਹਿਣਗੇ ਉਵੇਂ ਗਵਾਹੀ ਦੇਣੀ। ਮੈਂ ਕਿਹਾ ਜੀ ਠੀਕ ਆ। ਜਿੱਦੇ ਸਾਡੀ ਤਰੀਕ ਸੀ ਉਹਦੇ ਫਿਰ ਮਤਲਬ ਇਹਨਾਂ ਦੇ ਬੰਦੇ ਉੱਥੋਂ ਤੱਕ ਵੀ ਆਏ, ਕੋਰਟ ਤੱਕ ਵੀ, ਤਾਂ ਪੁਲਿਸ ਦੇ ਸਿਵਲ ਵਰਦੀ 'ਚ ਅਸੀਂ ਜਾਣ ਨਹੀਂ ਦੇਣੇ। ਫੋਨ ਵੀ ਵਾਰ-ਵਾਰ ਕਰਦੇ ਰਹੇ। ਫਿਰ ਫੋਨ ਵੀ ਮੇਰੇ ਨਾਲ ਮੁੰਡਾ ਜਿਹੜਾ ਸੀ ਸ਼ਨੀ, ਉਹਨੇ ਚੱਕਿਆ। ਉਹਨੇ ਕਿਹਾ ਵੀ ਕਹਿੰਦਾ ਉਹ ਤਾਂ ਅੰਦਰ ਹੀ। ਸਵੇਰੇ ਸਵੇਰੇ ਆ ਕੇ ਕੋਰਟ 'ਚ ਬਹਿ ਗਏ, 8 ਵਜੇ ਤਕਰੀਬਨ ਕੋਰਟ 'ਚ ਆ ਕੇ ਬਹਿ ਗਏ। 10 ਵਜੇ ਕੋਰਟ ਲੱਗਦੀ ਸੀ ਵੀ ਯਾਰ ਕੋਈ ਕੁਛ ਹੋਣਾ ਗਵਾਹੀ ਉੱਤੇ ਹੋਈ, ਹਾਂ।
ਗਵਾਹੀ ਹੋ ਗਈ ਤੁਹਾਡੀ ਫਿਰ?
ਗਵਾਹੀ ਹੋ ਗਈ ਉੱਥੇ। ਤੇ ਬਹੁਤ ਮੁਸ਼ਕਲਾਂ ਧਮਕੀਆਂ ਆਉਂਦੀਆਂ ਰਹੀਆਂ ਬਾਈ, ਘੇਰਾ ਘਰਾਈ ਵੀ ਚੱਲਦੀ ਰਹੀ ਆ, ਪੈਸਿਆਂ ਦੀਆਂ ਆਫਰਾਂ 40-40 ਲੱਖ ਦੀਆਂ ਤੰਤਰਿਕ ਦਿੰਦਾ ਰਿਹਾ।
ਖੁਦ ਆਪ ਕੋਈ
ਖੁਦ ਆਪ, ਖੁਦ ਹਾਜੀ ਰਤਨ ਗੁਰਦੁਆਰਾ ਸਾਹਿਬ 'ਚ ਮੈਨੂੰ ਮਿਲਿਆ ਇੱਕ ਵਾਰੀ। ਉਹਨਾਂ ਦੇ ਆਪ ਦੇ ਵਕੀਲ ਦੇ ਮੁਨਸ਼ੀ ਨੇ ਮੇਰੇ ਨਾਲ ਉਹਦਾ ਸੌਦਾ ਕਰਾਉਂਦਾ ਸੀ ਉਹ, ਤੇ ਕਹਿੰਦਾ ਵੀ ਤੁਸੀਂ ਉਹਨੂੰ ਮਿਲੋ, ਤੇ ਸਾਡੇ ਵਕੀਲ ਦਾ ਮੁਨਸ਼ੀ ਵੀ ਸੀਗਾ, ਉਹ ਕਹਿੰਦਾ ਵੀ ਤੁਸੀਂ ਮਿਲਣਾ ਮਿਲੋ, ਨਹੀਂ ਮਿਲਣਾ ਨਾ ਮਿਲੋ, ਪਰ ਉਹਨਾਂ ਦੀ ਮੈਂ ਕਿਹਾ ਯਾਰ ਮਿਲਦੇ ਆ, ਚਲ ਆ ਜਾਓ। ਹਾਜੀ ਰਤਨ ਗੁਰਦੁਆਰਾ ਸਾਹਿਬ ਦਾ ਸਮਾਂ ਰੱਖਿਆ ਤੇ ਮੈਨੂੰ ਕਹਿੰਦਾ ਵੀ 40 ਲੱਖ ਰੁਪਇਆ ਦੇ ਦੇਣਾ ਤੇ ਵੀ ਤੂੰ ਗਵਾਹੀ ਨਾ ਦੇ ਯਾਰ। ਮੈਂ ਕਿਹਾ ਯਾਰ ਜੇ ਸਾਰਿਆਂ ਵਾਲੀ ਕਾਲੀ, ਸਾਰੀ ਗਾਲਾਂ ਵਾਲੀ ਮੰਡੀ ਨਾ ਕਰਾ ਦੇ, ਮੈਂ ਤਾਂ ਵੀ ਗਵਾਹੀ ਦੇ। ਮੈਂ ਕਿਹਾ ਤੇਰੇ ਨਾਲ ਮੇਰਾ ਰੌਲਾ ਕੋਈ ਨਹੀਂ, ਜਵਾਕਾਂ ਦੇ, ਕਹਿੰਦਾ ਮੈਂ ਮਰਵਾਏ ਨਹੀਂ। ਮੈਂ ਕਿਹਾ ਯਾਰ ਮਰਵਾਏ ਤਾਂ ਫਿਰ ਜਿਹੜੇ ਹੁਣ ਪਰਿਵਾਰ ਕਹਿ ਰਿਹਾ।
ਪਿੰਡ 'ਚ ਕਿਸ ਤਰ੍ਹਾਂ ਦਾ ਮਾਹੌਲ ਹੈਗਾ ਤੁਹਾਡੇ ਬਾਰੇ ਲੋਕ ਕੀ ਸੋਚਦੇ ਆ ਜਾਂ ਉਹ ਇਸ ਕਾਂਡ ਨੂੰ ਭੁੱਲ ਗਏ?
ਹੁਣ ਤਾਂ ਉਦੋਂ ਵੀ ਪਤਾ ਕੀ ਹੁੰਦਾ ਜੀ, ਜਦੋਂ ਇਹ ਚੱਲਦੀ ਚੱਲਦੀ ਗੱਲ ਸੀ ਉਦੋਂ ਮਹੀਨਾ ਕੁ ਲੋਕਾਂ ਤੇ ਬਹੁਤ ਅਸਰ ਰਿਹਾ ਇਸ ਚੀਜ਼ ਦਾ। ਉਦੋਂ ਹਫ਼ਤਾ ਕੁ ਦਾ ਮੈਨੂੰ ਲੱਗਦਾ ਵੀ ਜਵਾਕ ਮਾਵਾਂ ਨੇ ਯਾਰ ਕੁੱਛੜ 'ਚ ਰੱਖੇ ਹੋਣੇ ਆ ਪਰ ਬਈ ਵੀ ਯਾਰ ਬਹੁਤ ਵੱਡਾ ਹੋ ਗਿਆ। ਫਿਰ ਹੌਲੀ ਹੌਲੀ ਘਟਦਾ ਘਟਦਾ ਘਟ ਗਿਆ। ਫਿਰ ਪਹਿਲਾਂ ਤਾਂ ਇਹ ਚੱਲਦਾ ਸੀ ਬਹੁਤ ਮਾੜਾ ਹੋਇਆ, ਫਿਰ ਕਿਹੜੇ ਕੇਸ ਯਾਰ ਇਹ ਤਾਂ ਦਿਖਾਣ ਪੈਸੇ ਲੈ ਕੇ ਵਿਕ ਜੂਗਾ। ਇਹੋ ਜਿਹੀਆਂ ਭਾਸ਼ਾਵਾਂ ਚੱਲਦੀਆਂ ਰਹੀਆਂ।
ਪਿੰਡਾਂ 'ਚ ਬੋਲਦੇ।
ਪਿੰਡਾਂ ਜਿਵੇਂ ਬੋਲਦੇ ਹੁੰਦੇ ਆ ਯਾਰ ਪੈਸੇ ਲੈ ਕੇ ਵਿਕ ਜੂਗਾ, ਤੁਸੀਂ ਦੇਖੋਗੇ ਇਹ ਬਣੀ ਤਾਂ ਬਾਈ ਪੈਸੇ। ਆਪਾਂ ਕਿਸੇ ਦੀ ਗੱਲ ਦਾ ਕੋਈ ਜਵਾਬ ਨਹੀਂ ਦਿੱਤਾ, ਰੱਬ ਤੇ ਛੱਡਤੀ ਵੀ ਮਹਾਰਾਜ ਬਾਲ ਤੋਂ ਬਖਸ਼, ਤੇਰੇ ਯਾਰ ਤੇ ਫਿਰ ਤਾਂ ਹੁਣ ਮੈਂ ਤਾਂ ਤੇਰੇ ਹੀ ਆ, ਜੇ ਮੈਨੂੰ ਧੱਬਾ ਲੱਗੂ ਤਾਂ ਫਿਰ ਤੇਰੇ ਦੀ ਆਉਣੀ ਗੱਲ ਤੇ ਬਲ ਤੋਂ ਬਖਸ਼।
ਇਹ ਜਿਹੜੇ ਪਹਿਲਾਂ ਸ਼ਿਕਾਇਤ ਕੀਤੀ, ਜਿਹਦੀ ਮੰਨ ਲਓ ਸ਼ਿਕਾਇਤ ਦੇ ਆਧਾਰ ਤੇ ਪਰਚਾ ਦਰਜ ਹੋਇਆ, ਉਹ ਬੰਦੇ ਖੜੇ ਆ ਉੱਥੇ?
ਨਹੀਂ ਖੜੇ।
ਉਹਨਾਂ ਦਾ ਕੀ ਹੈ ਹੁਣ?
ਕੁਛ ਨਹੀਂ ਹੈਗਾ। ਉਹ ਜਵਾਕਾਂ ਦਾ ਭਰਾ ਸੀ, ਉਹਨਾਂ ਨੇ ਗਵਾਹੀ ਵੀ ਨਹੀਂ ਸਹੀ ਜਿਹੜੀ ਲਿਖਾਈ ਸੀ। ਕੁਛ ਨਹੀਂ ਰਿਹਾ।
ਅੱਛਾ।
ਮੁਖਤਿਆਰ ਸਿੰਘ ਅੱਜ ਵੀ ਕਈ ਦਿਨ ਹੋ ਗਏ, ਮਹੀਨਾ 2 ਮਹੀਨੇ ਹੋ ਗਏ, ਬਾਹਰ ਚ ਮੈਨੂੰ ਫਸਦਾ, ਮੈਂ ਅੰਦਰ ਸੀਗਾ, ਮੈਨੂੰ ਦੱਸਿਆ ਸਵੇਰੇ ਜਵਾਕ ਉਹੀ ਵੀ ਮੈਨੂੰ ਸਜ਼ਾ ਕਰਾਤੀ, ਜਵਾਕਾਂ ਦਾ ਕੋਈ ਕੇਸ ਲੜਾ ਵੀ ਸਜ਼ਾ ਕਰਾਈ, ਅੱਜ ਵੀ ਚੱਲਦਾ।
ਕਿਉਂ?
ਹੁਣ ਵੀ ਉਹ ਜੇ ਦਾਰੂ ਪੀਤੀ ਹੋਵੇ ਉਹਦੀ, ਪੁੱਠਾ ਸਿੱਧਾ ਬੋਲ ਜਾਂਦਾ, ਮੈਂ ਪਰਾਂ ਹੋ ਜਾਂਦਾ ਵੀ ਯਾਰ।
ਜਿਹੜੇ ਖੁਦ ਨੇ ਸ਼ਿਕਾਇਤ ਕੀਤੀ, ਉਹ ਹੁਣ ਤੁਹਾਡੇ ਖਿਲਾਫ ਹੀ ਹੈ?
ਹਾਂ, ਸਾਰੇ ਸਾਡੇ ਖਿਲਾਫ ਆ। ਬਿਲਕੁਲ।
ਅੱਛਾ, ਤੇ ਤੁਸੀਂ ਹੁਣ ਕੋਰਟ 'ਚ ਲਗਾਤਾਰ ਜਾ ਰਹੇ ਹੋ, ਜਿਹੜੀ ਤੁਸੀਂ ਅੱਜ ਗੱਲਬਾਤ ਪ੍ਰੈਸ ਕਾਨਫਰੰਸ ਕੀਤੀ ਹੈ, ਇਹ ਕੀ ਮਸਲਾ? ਜੱਜ ਸਾਹਿਬ ਨੇ ਕਿਹਨੂੰ ਕਿਹਾ ਹੈ, ਮਤਲਬ ਆਰਡਰ ਕੀਤੇ ਹੈ ਵੀ ਕਾਰਵਾਈ ਕਰੋ, ਕੀ ਹੈਗਾ ਸਟੇਟਸ ਹੁਣ?
ਇਹ ਅੱਜ ਦਾ ਜਿਹੜਾ ਸੀਗਾ, ਇਹ ਨਾ 2 ਸਾਲ ਤੋਂ ਤਾਂਤਰਿਕ ਫਰਾਰ ਆ, ਸਾਡੀ ਕਿਤੇ ਸੁਣਵਾਈ ਨਹੀਂ ਹੋਈ।
ਹੂੰ।
ਹੁਣ ਵੀ ਕਾਲਿਆਂ ਵਾਲੀ ਗੱਲ ਇਹ ਆਮ ਚੱਲ ਗਈ ਵੀ ਯਾਰ ਤਾਂਤਰਿਕ ਨੇ ਉਹਨਾਂ ਨੂੰ ਪੈਸੇ ਦਿੱਤੇ ਫਿਰ ਮਤਲਬ ਹਾਲਾਂਕਿ ਮੇਰੇ ਕੋਲ ਸਮਾਂ ਨਹੀਂ ਹੈਗਾ ਸੀ ਜਮਾਂ ਹੀ, ਬਾਪੂ ਜੀ ਜ਼ਿਆਦਾ ਢਿੱਲੇ ਹੋਣ ਕਾਰਨ ਦਿੱਕਤ ਸੀਗੀ, ਉਹਨਾਂ ਕਿਡਨੀਆਂ ਡੈਮੇਜ ਹੋ ਗਈਆਂ।
ਹੂੰ। ਹੂੰ।
ਫਿਰ ਵੀ ਇਹ ਚਰਚਾ ਹੁਣ ਚੱਲੀ ਜਾਂਦੀ ਆ ਵੀ ਯਾਰ ਉਹ ਤਾਂਤਰਿਕ ਭੱਜ ਗਿਆ, ਕੇਸ ਦੀ ਪੈਰਵਾਈ ਨਹੀਂ ਕਰਦੇ। ਮਤਲਬ ਫਿਰ ਉਹਨੂੰ ਚਲੋ ਆਪਾਂ ਫਿਰ ਅੱਜ ਵੀ ਪਿਛਲੀ ਤਰੀਕ ਤੋਂ ਉਹਦੇ ਕੋਰਟ 'ਚ ਪੇਸ਼ ਹੋਏ ਤਾਂ ਮਤਲਬ ਜੱਜ ਸਾਹਿਬ ਨੇ ਉਹਨਾਂ ਦੇ ਫੈਸਲੇ ਤੋਂ ਸੰਤੁਸ਼ਟ ਹਾਂ ਅਸੀਂ, ਧੰਨਵਾਦ ਉਹਨਾਂ ਦਾ। ਉਹਨਾਂ ਨੇ ਨਾਲ ਦੀ ਨਾਲ ਆਰਡਰ ਮਤਲਬ ਕੱਢੇ ਐਸਐਸਪੀ ਸਾਹਿਬ ਨੂੰ, ਕਹਿੰਦੇ ਵੀ ਜਿਹੜੇ ਬੰਦਿਆਂ ਨੇ ਇੰਨੀ ਵਾਰੀ ਐਪਲੀਕੇਸ਼ਨਾਂ ਦਿੱਤੀਆਂ, ਇਹਨਾਂ ਨੂੰ ਧਮਕੀਆਂ ਆਉਂਦੀਆਂ ਰਹੀਆਂ, ਜਾਂ ਮਤਲਬ ਇਹ ਤਾਂਤਰਿਕ ਦੇ ਕਿੱਥੇ ਤਾਂਤਰਿਕ ਹੈ ਉਹਦੇ ਬਾਰੇ ਤੁਹਾਨੂੰ ਬਾਰ-ਬਾਰ ਦੱਸ ਰਹੇ ਆ, ਇੱਥੇ ਕਾਰਵਾਈ ਪੁਲਿਸ ਨੇ ਕਿਉਂ ਨਹੀਂ ਕੀਤੀ? ਸਾਰੇ ਦੀ ਉਹਨਾਂ ਨੂੰ ਜਾਂਚ ਕਰਨ ਦੇ 19 ਤਰੀਕ ਨੂੰ ਕਿਹਾ ਵੀ ਸਾਰੇ ਕੇਸ ਦੀ ਜਾਂਚ ਕਰਕੇ ਤਾਂ ਮਤਲਬ ਸਾਨੂੰ ਜਵਾਬ ਦਿਓ ਕੋਰਟ 'ਚ 19 ਦਸੰਬਰ ਤੱਕ।
19 ਦਸੰਬਰ ਤੱਕ ਐਸਐਸਪੀ ਬਠਿੰਡਾ ਨੂੰ।
ਐਸਐਸਪੀ ਬਠਿੰਡਾ ਨੂੰ ਅੱਜ ਅਸੀਂ ਮਿਲ ਕੇ ਵੀ ਆਏ, ਐਸਐਸਪੀ ਬਠਿੰਡਾ ਨੂੰ ਲਿਖਤੀ ਦਰਖਾਸਤ ਵੀ ਦੇ ਕੇ ਆਏ ਆ। ਉਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਡੀਐਸਪੀ ਦੀ ਡਿਊਟੀ ਲਾਉਣੇ ਆ, ਉਹਨੂੰ ਬਹੁਤ ਛੇਤੀ ਫੜ ਲਾਂਗੇ। ਤੇ ਜਿਹੜਾ ਉਹਦੀ ਜ਼ਮਾਨਤ ਜਿਹਨੇ ਕਰਾਈ ਸੀ, ਮਤਲਬ ਮਾਨਸਾ ਜ਼ਿਲ੍ਹੇ ਦਾ ਹੈਗਾ ਬੰਦਾ, ਉਹਨੇ ਜ਼ਮਾਨਤ ਕਰਾਈ ਸੀ, ਮਾਨਸਾ ਡੀਸੀ ਨੂੰ ਜੱਜ ਸਾਹਿਬ ਨੇ ਲਿਖਤੀ ਭੇਜੇ ਮਤਲਬ ਸੰਮਨ ਜਾਂ ਆਰਡਰ ਜੋ ਵੀ ਹੈ, ਤੇ ਵੀ ਉਹਦੀ ਜਿਹੜੀ ਜ਼ਮੀਨ ਦੀ ਹੈ ਜਿਹੜੀ ਕੁਰਕੀ ਕੀਤੀ ਜਾਵੇ, ਉਹ ਵੀ ਸਾਨੂੰ 19 ਤਰੀਕ ਤੱਕ ਦੱਸਿਆ ਜਾਵੇ।
ਅੱਛਾ। ਅੱਛਾ, ਤਾਂਤਰਿਕ ਨੂੰ ਪੁਲਿਸ ਨੇ ਫੜਿਆ ਨਹੀਂ, ਤਾਂਤਰਿਕ ਆਉਂਦਾ ਰਹਿੰਦਾ ਤੇ
ਬਿਲਕੁਲ ਆਉਂਦਾ ਜੀ, ਖੁੱਲਾ ਘੁੰਮਦਾ ਜਮਾਂ।
ਕੋਟ ਫਤਿਹ ਵੀ ਆਉਂਦਾ?
ਕੋਟ ਫਤਿਹ ਤਾਂ ਨਹੀਂ ਆਉਂਦਾ, ਆਪਦੇ ਪਿੰਡ ਆਉਂਦਾ, ਦਾਦੂ ਆਉਂਦਾ, ਕਾਲੇ ਵਾਲੀ ਆਉਂਦਾ। ਪਿੱਛੇ ਜੇ ਮੈਂ ਇੱਕ ਮਤਲਬ ਜਦੋਂ ਥਾਣੇ ਗਿਆ ਮੈਂ ਦੱਸਣ ਵੀ ਯਾਰ ਤਾਂਤਰਿਕ ਉੱਥੇ ਫਿਰਦਾ, ਤੇ ਮੈਂ ਕੋਟ ਫਤਿਹ ਥਾਣੇ 'ਚ ਗਿਆ, ਹੋ ਗਏ ਹੋਣਗੇ 7-8 ਮਹੀਨੇ, ਸਾਲ ਹੀ ਹੋ ਗਿਆ ਹੋਊਗਾ।
ਕੋਟ ਫਤਿਹ ਥਾਣੇ 'ਚ ਗਏ? ਹੂੰ ਹੂੰ ਹੂੰ।
ਉੱਥੇ ਪੱਗ ਵਾਲਾ ਸਰਦਾਰ ਮੁਨਸ਼ੀ ਸੀਗਾ ਤੇ ਉਹਦੇ ਨਾਲ ਐਸਆਈ ਦੋਨੇ ਬੈਠੇ।
ਹੂੰ।
ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤਾਂਤਰਿਕ ਖੁੱਲਾ ਫਿਰਦਾ ਤੇ ਵੀ ਉਹਨੂੰ ਤੁਸੀਂ ਫੜ ਲਓ। ਮੇਰੀ ਗੱਲ ਤਾਂ ਉਹਨਾਂ ਨੇ ਨਹੀਂ ਸੁਣੀ। ਮੈਨੂੰ ਕਹਿੰਦੇ ਯਾਰ ਤੂੰ ਆਪਦਾ ਧਿਆਨ ਰੱਖਿਆ ਕਰ, ਉਹਦੇ ਕੋਲੇ ਅਸਲਾ ਹੈ, ਸਾਨੂੰ ਮਤਲਬ ਉਹਦੀ ਮਤਲਬ ਸੀਆਈਡੀ ਮਿਲੀ ਆ ਵੀ ਉਹਦੇ ਕੋਲੇ ਨਜਾਇਜ਼ ਅਸਲਾ।
ਉਹਦਾ ਪਰਚਾ ਹੋਰ ਬਣਦਾ ਨਜਾਇਜ਼।
ਹਾਂ, ਵੀ ਉਹਦੇ ਕੋਲੇ ਨਜਾਇਜ਼ ਅਸਲਾ ਤੇ ਵੀ ਮਤਲਬ ਤੁਸੀਂ ਆਪਦਾ ਧਿਆਨ ਰੱਖਿਆ ਕਰੋ।
ਹੂੰ।
ਮੈਂ ਕਿਹਾ ਜੀ ਕਿਹਦੇ ਕੋਲੇ? ਕਹਿੰਦੇ ਤਾਂਤਰਿਕ ਕੋਲੇ। ਪੁਲਿਸ ਨੂੰ ਇਹ ਪਤਾ ਵੀ ਉਹਦੇ ਕੋਲ ਨਜਾਇਜ਼ ਅਸਲਾ, ਪਰ ਇਹ ਨਹੀਂ ਪਤਾ ਵੀ ਤਾਂਤਰਿਕ ਹੈ ਕਿੱਥੇ।
ਹੂੰ।
ਅਸੀਂ ਤਾਂ ਮੈਂ ਉਹਨੂੰ ਬਾਰ-ਬਾਰ ਦੱਸ ਰਿਹਾ ਵੀ ਤਾਂਤਰਿਕ ਇੱਥੇ ਆ ਬਾਈ, ਫੜ ਲਓ ਉਹਨੂੰ।
ਹੂੰ।
ਕੋਈ ਡਰਨ ਦੀ ਗੱਲ ਥੋੜਾ, ਜਿੰਨੇ ਸਵਾਸ ਬਾਈ ਲਿਖੇ ਮਹਾਰਾਜ ਨੇ ਉਨੇ ਭੋਗਣੇ ਆ। ਕੋਈ ਤਾਂਤਰਿਕ ਤੋਂ ਨਾ ਪਹਿਲਾਂ ਡਰਿਆ, ਕਿਸੇ ਤੋਂ ਵੀ ਨਹੀਂ ਡਰਦੇ, ਕਿਸੇ ਤੋਂ ਕੋਈ ਡਰ ਨਹੀਂ, ਇਕੱਲੇ ਮਹਾਰਾਜ ਦਾ ਡਰ ਆ।
ਹੂੰ।
ਕਿਸੇ ਤੋਂ ਡਰਦੇ ਨਹੀਂ ਆਪਾਂ, ਨਾ ਹੀ ਆਪਣਾ ਕੋਈ ਕਿਸੇ ਨਾਲ ਕੋਈ ਦੁਨਿਆਵੀ ਝਗੜਾ, ਠੀਕ ਆ?
ਹੂੰ, ਨਿੱਜੀ ਦਾ ਕੋਈ ਬੈਰ ਨਹੀਂ।
ਕੋਈ ਨਿੱਜੀ ਮਸਲੇ ਨਹੀਂ ਕਿਸੇ ਨਾਲ, ਕੋਈ ਜ਼ਮੀਨ ਦਾ ਮਸਲਾ ਨਹੀਂ ਕਿਸੇ ਨਾਲ, ਕੋਈ ਥਾਂ ਦਾ ਮਸਲਾ ਨਹੀਂ, ਕੋਈ ਸਾਡਾ ਰੌਲਾ ਨਹੀਂ ਕਿਸੇ ਨਾਲ, ਨਿੱਜੀ ਕੋਈ ਮਸਲਾ ਨਹੀਂ।
ਹੂੰ। ਜਿੰਨੀ ਸਜ਼ਾ ਮਿਲ ਗਈ ਫਿਰ ਤੁਹਾਨੂੰ ਉਸ ਗੱਲ ਦੀ ਸੰਤੁਸ਼ਟੀ ਤਾਂ ਹੋਈ ਹੋਊਗੀ, ਚਲੋ ਯਾਰ ਕਾਫੀ ਮਿਲ ਗਈ ਬੰਦੇ ਨੂੰ ਸਜ਼ਾ।
ਸੰਤੁਸ਼ਟੀ ਬਾਬਾ ਜੀ ਹੈਗੀ ਆ, ਪਰ ਹਾਂ ਬਸ ਉਹੀ ਗੱਲ ਮਾਸਟਰ ਜਿਹੜਾ ਦੇਖੋ ਮੁਖਤਿਆਰ ਸਿੰਘ ਦਾ ਘਰ ਤਾਂ ਪੱਟਿਆ ਗਿਆ ਨਾ, ਉਹਦੇ ਪੋਤਾ ਪੋਤੀ ਚੜ੍ਹਾਈ ਕਰਕੇ ਬਾਕੀ ਪਰਿਵਾਰ ਜੇਲ੍ਹ ਚ ਵਗ ਗਿਆ।
ਪਰ ਮੇਨ ਜਿਹੜਾ ਹੈਗਾ ਮਾਸਟਰਮਾਈਂਡ ਸਿਸਟਮ ਦਾ ਨਾ।
ਸਾਨੂੰ ਵੀ ਇਸ ਗੱਲ ਦਾ ਦੁੱਖ ਆ, ਇੱਕ ਪਿੰਡ ਦਾ ਹੱਸਦਾ ਵਸਦਾ ਪਰਿਵਾਰ ਤੇ ਕਿਹੜੇ ਹਾਲਾਤਾਂ 'ਚ ਲੰਘ ਗਿਆ ਹਨਾ। ਕੋਈ ਰੱਬ ਦੀ ਕੋਈ ਕਰੋਪੀ ਆਈ, ਚਲੋ ਕੋਈ ਮਾੜਾ ਕੰਮ ਪਿਛਲੇ ਚੋਂ ਸਾਥੋਂ ਹੋ ਜਾਂਦਾ ਕੋਈ, ਮਤਲਬ ਮੰਨ ਲਓ ਤੁਸੀਂ, ਤਾਂ ਉਹ ਬੰਦਾ ਭੁਗਤਦਾ ਹਨਾ। ਤੇ ਪਰ ਜਿਹੜੇ ਬੰਦੇ ਨੇ ਕਰਾਇਆ ਉਹ ਫਿਰ ਬਾਹਰ ਆ।
ਸਾਰੇ ਕਾਸ ਤੋਂ ਤਾਂ ਬਹੁਤ ਕੁਝ ਸਿੱਖਿਆ ਹੋਊ ਤੁਸੀਂ।
ਬਹੁਤ ਜ਼ਿਆਦਾ ਨੁਕਸਾਨ ਤਾਂ ਮੁਖਤਿਆਰ ਸਿੰਘ ਦਾ ਹੀ ਹੋਇਆ ਨਾ।
ਤੁਹਾਡੇ ਜੀਵਨ 'ਚ ਕੀ ਤਬਦੀਲੀ ਆਈ? ਤੁਸੀਂ ਕੰਮ ਕਰਦੇ ਸੀ ਆ ਉਹਦਾ 17 ਤੋਂ ਹੁਣ 25 ਆ ਗਿਆ, ਤੁਸੀਂ ਕੇਸ ਲੜ ਰਹੇ ਹੋ, ਅਦਾਲਤਾਂ ਜਾ ਰਹੇ ਹੋ, ਪੁਲਿਸ ਦੇ ਚੱਕਰ ਕੱਢ ਰਹੇ ਹੋ, ਕਿਸ ਤਰ੍ਹਾਂ ਦਾ ਤੁਹਾਡੀ ਤਬਦੀਲੀ ਕਿਸ ਤਰ੍ਹਾਂ ਆਈ ਹੈ?
ਤਬਦੀਲੀ ਜੇ ਤਾਂ ਦੁਨਿਆਵੀ ਤੌਰ ਤੇ ਲਾਈਏ ਤਾਂ ਤਬਦੀਲੀ ਦਾ ਨੁਕਸਾਨ ਹੀ ਹੋਇਆ।
ਆਰਥਿਕ ਤੌਰ ਤੇ ਹੋਇਆ।
ਆਰਥਿਕ ਤੌਰ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਕੰਮ ਛੱਡਿਆ ਨਾ।
ਕੰਮ ਛੱਡਿਆ ਤੇ ਕੰਮ ਤਾਂ ਕੰਮ ਫੇਲ ਵੀ ਹੋ ਜਾਂਦਾ ਹੁੰਦਾ, ਕਚਹਿਰੀਆਂ ਤੁਹਾਨੂੰ ਪਤਾ ਲੈ ਕੇ ਬਹਿ ਜਾਂਦੀਆਂ। ਜੇ ਆਪਾਂ ਆਪ ਕੰਮ ਫੇਲ ਹੋਇਆ। ਦੂਜੀ ਗੱਲ ਇਹ ਆ ਵੀ ਦੁਸ਼ਮਣੀ ਪਈ, ਚਾਹੇ ਆਪਾਂ ਕਿਸੇ ਤੋਂ ਨਹੀਂ ਡਰਦੇ, ਨਾ ਕਿਸੇ ਨੂੰ ਡਰਾਉਂਦੇ ਆ, ਨਾ ਕਿਸੇ ਨੂੰ ਡਰਦੇ ਆ, ਨਾ ਕਿਸੇ ਦਾ ਭੈ ਮੰਨਦੇ, ਨਾ ਕਿਸੇ ਨੂੰ ਦਿੰਦੇ, ਠੀਕ ਆ, ਜੋ ਸਾਡੇ ਸਿਧਾਂਤ ਆ। ਪਰ ਦੁਸ਼ਮਣੀ ਪਈ, ਜਵਾਕੜੀ ਬਹੁਤ ਵਧੀਆ ਸਕੂਲ ਚ ਪੜ੍ਹਦੀ ਸੀ, ਉਹਨੂੰ ਘਰ ਦੇ ਕੋਲੇ ਲਾਇਆ, ਜਿੰਦਾ ਤਾਂਤਰਿਕ ਫਰਾਰ ਹੋਇਆ ਸਰਕਾਰੀ ਸਕੂਲ ਚ ਲਾਇਆ, ਉਹਨੂੰ ਇਸੇ ਕਾਰਨ ਲਾਇਆ। ਉਹਦੀਆਂ ਫੀਸਾਂ ਵੀ ਛੱਡੀਆਂ ਸਕੂਲ ਨੂੰ ਵੀ ਚਲੋ ਕੋਈ ਗੱਲ ਨਹੀਂ ਯਾਰ, ਉਹਨੂੰ ਕਰਿਆ। ਪਰਿਵਾਰ ਦਾ ਵੀ ਬੋਝ ਰਹਿੰਦਾ ਸਿਰ ਤੇ, ਦੁਨਿਆਵੀ ਤੌਰ ਤੇ ਦੇਖੀਏ ਪਰਿਵਾਰ ਕਹਿੰਦਾ ਰਹਿੰਦਾ ਵੀ ਆਪਾਂ ਕੀ ਕਰਨਾ ਸੀ। ਚਲੋ ਹਜੇ ਤੱਕ ਪਰਿਵਾਰ ਦਾ ਸਹਿਯੋਗ, ਪਰ ਫਿਰ ਵੀ ਕਿਤੇ ਨਾ ਕਿਤੇ ਜਾ ਕੇ ਸਿੱਖਣ ਨੂੰ ਇਹ ਮਿਲਿਆ ਵੀ ਇੱਕ ਤਾਂ ਇਹ ਸਿੱਖਣ ਨੂੰ ਮਿਲਿਆ ਵੀ ਬੰਦਿਆਂ ਦੀ ਪਰਖ ਹੋਈ ਆ।
ਆਹ ਆਮ ਚੱਲਦੀ ਗੱਲ।
ਜਿਹੜੇ ਬੰਦੇ ਆਪਦੇ ਆਪ ਨੂੰ ਥਾਪੀਆਂ ਮਾਰਦੇ ਆ, ਅਸੀਂ ਸਮਾਜ ਸੇਵੀ ਆ, ਅਸੀਂ ਆਹ, ਜਿਹੜੀ ਇੱਕ ਸਭ ਤੋਂ ਵੱਡੀ ਗੱਲ ਇਹ ਹੋਈ ਵੀ ਬੰਦਿਆਂ ਦੀ ਜਿਹੜੀ ਇਹ ਪਰਖ ਹੋਈ ਆ। ਜਿਹੜੇ ਬੰਦੇ ਆਪਦੇ ਆਪ ਨੂੰ ਸਮਾਜ ਸੇਵੀ ਸਮਝਦੇ ਜਾਂ ਆਪਦੇ ਆਪ ਨੂੰ ਮਤਲਬ ਇਹ ਸਮਝਦੇ ਅਸੀਂ ਵੱਡੇ ਆ ਜਾਂ ਅਸੀਂ ਉਹ ਆ, ਸਾਰਿਆਂ ਦੀ ਪਰਖ ਹੋ ਗਈ ਵੀ ਯਾਰ ਸਭ ਛੱਡ ਕੇ ਭੱਜ ਗਏ, ਇੱਕ ਵੀ ਨਹੀਂ ਰਿਹਾ। ਜਿਹੜੇ ਦਬ ਗੰਜੇ ਮਾਰਦੇ ਨੇ ਅੱਜ ਵੀ, ਜਿਹੜਾ ਇਸ ਕੇਸ ਦੇ ਵਿੱਚ ਆਇਆ, ਜੇ ਮੈਂ ਅੱਜ ਇਹ ਬੋਲ ਰਿਹਾ ਤਾਂ ਜਿਹੜਾ ਬੰਦਾ ਜਦੋਂ ਮਰਜ਼ੀ ਆ ਕੇ ਜਿਹੜੀ ਮਰਜ਼ੀ ਮੈਨੂੰ ਗੱਲ ਪੁੱਛ ਸਕਦਾ, ਇਹਦੇ 'ਚ ਕੋਈ ਝੂਠ ਨਹੀਂ। ਕਮੈਂਟ ਵੀ ਥੱਲੇ ਕਰਦੇ ਭੱਜਦੇ, ਸਭ ਤੋਂ ਪਹਿਲਾਂ ਤਰਕਸ਼ੀਲ ਭੱਜੀ, ਜਿਹੜਾ ਕਿ ਪਖੰਡ ਦੇ ਨਾਂ ਤੇ ਉਹਨਾਂ ਦੀ ਇਹ ਤਰਕਸ਼ੀਲ ਸੁਸਾਇਟੀ ਚੱਲ ਰਹੀ ਹੈ।
ਇਨਾਮ ਵੀ ਰੱਖਿਆ ਨਾ?
ਇਨਾਮ ਵੀ ਰੱਖਿਆ। ਹਾਂ, ਮੇਰੇ ਨਾਲ ਆ ਕੇ ਗੱਲ ਕਰਨ, ਜਿਹੜਾ ਮਰਜ਼ੀ ਉਹਨਾਂ ਦਾ ਬੰਦਾ ਆ ਕੇ ਗੱਲ ਕਰੇ, ਸਭ ਤੋਂ ਪਹਿਲਾਂ ਉਹ ਭੱਜਿਆ। ਕਿਸਾਨ ਜਥੇਬੰਦੀਆਂ ਚਲੋ ਜਿਹੜੀਆਂ ਅਸੀਂ ਭੱਜੀਆਂ, ਰਾਜਵਿੰਦਰ ਕੋਟਭਾਰਾ ਸਾਡੇ ਨਾਲ ਰਿਹਾ, ਮਤਲਬ ਉਹ ਪਰਸਨਲ ਤੌਰ ਤੇ ਰਿਹਾ, ਜਥੇਬੰਦੀ ਤੌਰ ਤੇ ਰਿਹਾ, ਧੰਨਵਾਦ ਉਹਦਾ। ਸਰਜੀਤ ਫੂਡ ਸਾਡੇ ਨਾਲ ਆ, ਸਭ ਤੋਂ ਸਹਿਯੋਗ ਵੱਧ ਰਜਿੰਦਰ ਕੋਟਭਾਰਾ ਰਿਹਾ, ਅਸੀਂ ਦੋਨੇ ਹੀ ਰਹੇ। ਮੇਰੇ ਪਿੰਡ ਦੇ ਮੁੰਡੇ ਸੀ ਕਲੱਬ ਵਾਲੇ, ਸ਼ਨੀਵਾਰ ਕੇ ਤਰੀਕਾਂ ਤਰੂਕਾਂ ਤੇ ਆਉਂਦੇ ਰਹੇ, ਜਿੰਨਾ ਸਮਾਂ ਨਿਕਲਦਾ, ਹੋਰ ਵੀ ਜਿਨ੍ਹਾਂ ਦਾ ਸਹਿਯੋਗ ਰਿਹਾ, ਬਹੁਤ ਧੰਨਵਾਦ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿੰਨੇ ਕਿਸੇ ਨੇ ਮਾਇਆ ਦਿੱਤੀ ਆਪਦੀ ਸਮਰੱਥਾ, ਉਹਨਾਂ ਦਾ ਵੀ ਧੰਨਵਾਦ। ਪਰ ਅਸੀਂ ਕਿਤੇ ਲਿਖ ਕੇ ਨਹੀਂ ਪਾਇਆ ਵੀ ਸਾਨੂੰ ਮਾਇਆ ਦਿੱਤੀ ਜਾਵੇ। ਤੇ ਇਹ ਤੋਂ ਸਿੱਖਣ ਨੂੰ ਇੱਕ ਇਹ ਮਿਲਿਆ ਵੀ ਜੇ ਤੁਸੀਂ ਕੁਝ ਕਰਨਾ ਤਾਂ ਆਪਦੇ ਦਮ ਤੇ ਕਰੋ।
ਬਸ। ਝਾਕ ਨਾ ਰੱਖੋ ਕਿਸੇ ਤੋਂ।
ਹਾਂ, ਬਸ। ਜਾਂ ਜੇ ਤੁਸੀਂ ਝੱਲ ਸਕਦੇ ਆ ਤਾਂ ਤੁਸੀਂ ਕੁਝ ਕਰੋ, ਜੇ ਤੁਸੀਂ ਝੱਲ ਨਹੀਂ ਸਕਦੇ ਤਾਂ ਕਿਸੇ ਦੇ ਵੀ ਜਥੇਬੰਦੀਆਂ ਦੇ ਜਾਂ ਫਲਾਣੇ ਦੇ ਜਾਂ ਧਮਕ ਦੇ ਕਿਸੇ ਦਾ ਕੋਈ ਮਤਲਬ ਨਹੀਂ।
ਅੱਛਾ, ਅਖੀਰ ਤੇ ਇਹ ਦੱਸੋ ਬਾਈ, ਹੁਣ ਕਦੋਂ ਤੱਕ ਲੜਨਾ ਹੈਗਾ, ਜਦੋਂ ਤੱਕ ਉਹ ਫੜਿਆ ਨਹੀਂ ਜਾਂਦਾ ਆਪਣਾ ਤਾਂਤਰਿਕ?
ਨਹੀਂ, ਲੜਨ ਦਾ ਤਾਂ ਕੰਮ ਜਿੰਨੇ ਸਵਾਸ ਚੱਲਦੇ ਰਹਿਣਗੇ, ਜਿੰਨਾ ਚਿਰ ਜਿਉਂਦੇ ਰਵਾਂਗੇ ਇਸ ਦੁਨੀਆ ਤੇ, ਜ਼ੁਲਮ ਦੇ ਖਿਲਾਫ ਲੜਦੇ ਹੀ ਰਵਾਂਗੇ, ਚਾਹੇ ਉਹ ਜ਼ੁਲਮ ਛੋਟਾ ਚਾਹੇ ਉਹ ਵੱਡਾ, ਹਨਾ, ਇਹਦਾ ਲੜਾਈ ਤਾਂ ਜਾਰੀ ਰਹੂਗੀ, ਲੜਾਈ ਨਹੀਂ ਮੁੱਕਦੀ ਹੁੰਦੀ। ਤੇ ਜਿਹੜੇ ਵੀ ਮਤਲਬ ਮੰਨ ਲਓ ਤੁਸੀਂ ਜਿਹੜੇ ਵੀ ਹਾਲਾਤਾਂ 'ਚ ਲੜਨੀ ਪਈ, ਜਿੱਦਾਂ ਵੀ ਮਹਾਰਾਜ ਲੜਾਉਣਗੇ, ਆਪਾਂ ਕੋਈ ਸਿਆਣੇ ਨਹੀਂ ਵੀ ਆਪਾਂ ਅੱਜ ਇਹ ਮਤਲਬ ਔਨ ਰਿਕਾਰਡ ਗੱਲ ਤੁਹਾਡੀ, ਪਰ ਮਹਾਰਾਜ ਅੱਗੇ ਅਰਦਾਸ ਵੀ ਮਹਾਰਾਜ ਜਿੰਨਾ ਚਿਰ ਇਸ ਜ਼ਿੰਦਗੀ 'ਚ ਸਵਾਸ ਰਹਿਣਗੇ, ਜਿੰਨਾ ਚਿਰ ਤੂੰ ਸਵਾਸਾਂ ਦੀ ਪੂੰਜੀ ਬਖਸ਼ੀ, ਓਨਾ ਚਿਰ ਲੜਦੇ ਰਹੀਏ, ਜ਼ੁਲਮ ਦੇ ਖਿਲਾਫ ਲੜਦੇ ਰਹੀਏ। ਮਹਾਰਾਜ ਅੱਗੇ ਅਰਦਾਸ, ਮਹਾਰਾਜ ਦੇ ਚਰਨਾਂ 'ਚ।
ਚਲੋ, ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਗੱਲਬਾਤ ਕਰ ਰਹੇ ਸੀਗੇ ਜੋ ਮਾਸੂਮ ਬੱਚੇ ਕੋਟ ਫੱਤਾ ਵਿੱਚ ਜਿਨ੍ਹਾਂ ਦੀ ਬਲੀ ਦਿੱਤੀ ਗਈ, ਉਹ ਤੇ ਅਸੀਂ ਵਾਰਤਾਲਾਪ ਕੀਤਾ। 8 ਸਾਲਾਂ 'ਚ ਬਹੁਤ ਕੁਝ ਵਾਪਰਦਾ ਹੈ, ਪਰ ਜਿਹੜੀਆਂ ਮੋਟੀਆਂ-ਮੋਟੀਆਂ ਗੱਲਾਂ ਸੀਗੀਆਂ ਤੁਹਾਡੇ ਸਾਹਮਣੇ ਰੱਖੀਆਂ ਕਿ ਕਿਸ ਤਰ੍ਹਾਂ ਪਖੰਡਵਾਦ ਚੱਲਦਾ ਹੈ, ਕਿਸ ਤਰ੍ਹਾਂ ਪੁਲਿਸ ਦੀ ਭੂਮਿਕਾ ਹੁੰਦੀ ਹੈ, ਅਦਾਲਤਾਂ ਕਿਸ ਤਰ੍ਹਾਂ ਹੁਕਮ ਕਰਦੀਆਂ ਹੈ ਤੇ ਕਿਸ ਤਰ੍ਹਾਂ ਇਨਸਾਫ ਮਿਲਦਾ ਹੈ, ਸਾਰੀ ਗੱਲਬਾਤ ਕੀਤੀ। ਸਾਰਿਆਂ ਦਾ ਬਹੁਤ ਧੰਨਵਾਦ, ਬਹੁਤ ਸ਼ੁਕਰੀਆ।